ਥਾਣਾ ਕਿੱਲਿਆਂਵਾਲੀ ਦਾ SHO ਕਹਿੰਦਾ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਕਿਉਂ ਚੱਕਦੇ ਹੋ, ਤੁਸੀਂ ਨਸ਼ਿਆਂ ਦੇ ਖਿਲਾਫ ਖਬਰ ਕਿਉਂ ਲਾਉਂਦੇ ਹੋ? ਕੁਝ ਦਿਨ ਪਹਿਲਾਂ SHO ਸਾਹਿਬ ਨਾਲ ਮੇਰੀ ਬੋਲਾਬਾਲੀ ਹੋਈ। ਐ ਬੋਲਾਬਾਲੀ ਕਿਉਂ ਹੁੰਦੀ ਹੈ? ਕਹਿੰਦਾ ਤੂੰ ਮੇਰੇ ਖਿਲਾਫ ਬਈ ਖਬਰਾਂ ਲਾਉਣਾ। ਉਸ ਤੋਂ ਬਾਅਦ ਬਈ ਇਹਨਾਂ ਨੇ ਝੂਠਾ ਪਰਚਾ ਬਣਾਇਆ, ਹੱਥਕੜੀਆਂ ਲਾ ਕੇ ਮੈਨੂੰ ਜਲੀਲ ਕੀਤਾ ਜਾਂਦਾ। ਉਹ ਵੀ ਲਾ ਲਓ ਵੀ ਤੁਸੀਂ ਜਿਸ ਤਰ੍ਹਾਂ ਆਪਾਂ ਖੜੇ ਆ, ਜਿੱਥੋਂ ਆਪਾਂ ਉਸ ਤੋਂ ਤਕਰੀਬਨ ਇੱਕ ਕਿਲੋਮੀਟਰ ਤੇ ਮੇਰੇ ਹੱਥਕੜੀ ਲਾ ਕੇ ਉਹਨੂੰ ਮੈਨੂੰ ਥਾਣੇ ਤੋਂ ਤੁਰਾ ਕੇ ਬੱਸ ਸਟੈਂਡ ਦੇ ਮੋੜ ਤੱਕ ਲਿਆਇਆ ਜਾਂਦਾ ਪੈਦਲ। ਸ਼ਾਇਦ ਆਹ ਵੀਡੀਓ ਤੋਂ ਬਾਅਦ ਮੈਨੂੰ ਫੇਰ ਕਿਸੇ ਪਰਚੇ 'ਚ ਉਲਝਾਇਆ ਜਾਵੇ। ਉਹ ਕਹਿੰਦੇ ਸਾਡੇ ਨਾਲ ਰਲ ਕੇ ਚੱਲ ਤੇ ਅਸੀਂ ਤੈਨੂੰ ਵੀ ਕੋਈ ਦੋ ਰੁਪਈਏ ਤੇਰੀ ਛਿੱਲੜ ਵੀ ਜੇਬ 'ਚ ਪਾ ਦਿਆ ਕਰਾਂਗੇ, ਤੂੰ ਆਪ ਤੂੰ ਵੀ ਕਮਾ। ਤੇ ਕਹਿੰਦੇ ਜਿਹੜੇ ਪੁਲਿਸ ਨਾਲ ਰਲ ਕੇ ਚੱਲਦੇ ਉਹ ਕਿੱਥੇ ਦੀ ਕਿੱਥੇ ਪਹੁੰਚ ਗਏ, ਕਹਿੰਦੇ ਤੂੰ ਪਰਚਿਆਂ 'ਚ ਧੱਕੇ ਖਾਂਦਾ। ਸ਼ਰੇਆਮ ਨਸ਼ਾ ਵਿਕਦਾ, ਗੋਲੀਆਂ ਕਿੰਨੀਆਂ ਚਾਹੀਦੀਆਂ ਤੁਹਾਨੂੰ, ਟੋਫੀਆਂ ਨਹੀਂ ਹੁੰਦੀਆਂ ਉਹ ਮਿਲਦੀਆਂ।
ਅੱਛਾ, ਇਹ ਮਿਲਦੀ ਹੈ।
ਆਈ ਮਿਲਦੀ ਹੈ। ਚਿੱਟਾ ਕਿੰਨਾ ਚਾਹੀਦਾ ਤੁਹਾਨੂੰ? ਆਈਂ ਕਰੋ, ਮਾਲਵਾ ਬਾਈਪਾਸ ਕਿੱਲੇ ਵਾਲੀ ਦੀ ਮਸ਼ਹੂਰ ਹੈ, ਝੁੱਗੀਆਂ ਬਣੀਆਂ ਹੋਈਆਂ ਉੱਥੇ, ਨਜਾਇਜ਼ ਜਗ੍ਹਾ ਤੇ ਲੋਕ ਵਿੱਚ ਉੱਥੇ ਕਬਜ਼ਾ ਕਰੀ ਬੈਠੇ ਆ, ਠੀਕ ਹੈ। ਝੁੱਗੀਆਂ ਦੇ ਵਿੱਚ ਤੁਸੀਂ ਐਂ ਕਹੋ ਬਿੱਟ ਲੈਣੀ ਹੈ, ਤੁਹਾਨੂੰ ਤਿੰਨ ਸੌ ਰੁਪਈਆ ਦੀ, ਦੋ ਸੌ ਰੁਪਈਆ ਦੀ ਬਿੱਟ ਹੀ ਮਿਲ ਜਾਣੀ। ਉਹ ਕਹਿੰਦੇ ਵੀ ਇਹ ਬੋਲਦੇ ਕਿਉਂ ਆ, ਸਾਡੇ ਨਾਲ ਰਲ ਕੇ ਚੱਲਣ, ਸਾਡੇ ਨਾਲ ਰਲ ਕੇ ਚਕਲਾ ਚਲਾਉਣ, ਸਾਡੇ ਨਾਲ ਰਲ ਕੇ ਦੋ ਨੰਬਰ ਦੇ ਧੰਦੇ ਕਰਨ, ਸਾਡੇ ਨਾਲ ਰਲ ਕੇ ਚਿੱਟੇ ਦੀ ਸਪਲਾਈ ਕਰਨ। ਪੁਲਿਸ ਕੀ ਹੈ, ਚਿੱਟਾ ਸਪਲਾਈ ਕਰਦੀ ਹੈ, ਹੋਰ ਕੀ ਹੈ? ਇਹਨਾਂ ਨੇ ਇੱਕ ਐਫ ਆਰ ਆਈ ਦਰਜ ਕਰਦੇ ਆ। ਐਫ ਆਰ ਆਈ ਕਾਹਦੀ ਦਰਜ ਕਰਦੇ? ਤਿੰਨ ਸੌ ਅੱਠ। ਤਿੰਨ ਸੌ ਅੱਠ ਹੈਗੀ ਹੈ ਵੀ ਕਿਸੇ ਨੂੰ ਬਲੈਕਮੇਲ ਕਰਕੇ ਦਸ ਹਜ਼ਾਰ ਰੁਪਈਆ ਜਤਿਨ ਨੇ ਉਸ ਤੋਂ ਮੰਗਿਆ, ਕਹਿੰਦਾ ਮੈਂ ਤੇਰੀ ਹੋਟਲ ਦੀ ਖਬਰ ਲਾਉਂਗਾ। ਇੱਕ ਤਰੀਕ ਨੂੰ ਤੇ ਤਕਰੀਬਨ ਬਾਈ ਉਹਨੇ ਦੋ ਤਿੰਨ ਵਜੇ ਦਾ ਬਿਆਨ ਪਾਇਆ ਵੀ ਇੰਨੇ ਵਜੇ ਮੰਗੇ। ਉਸ ਟਾਈਮ ਤਾਂ ਮੈਂ ਮਾਣਯੋਗ ਮਲੋਟ ਦੀ ਅਦਾਲਤ ਦੇ ਵਿੱਚ ਖੜਾ ਬਾਈ। ਕਹਿੰਦਾ ਫਿਰ ਸਾਡੇ ਨਾਲ ਪ੍ਰੋਮਿਸ ਕਰ, ਤੂੰ ਕਿੱਲਿਆਂ ਵਾਲੀ ਵਿੱਚ ਲੰਬੀ ਸਬ ਡਿਵੀਜ਼ਨ ਦੇ ਇਲਾਕੇ ਦੇ ਵਿੱਚ ਰਿਪੋਰਟਿੰਗ ਨਹੀਂ ਕਰੇਗਾ। ਉਸ ਤੋਂ ਬਾਅਦ ਮੇਰੀਆਂ ਮਾਈਕ ਆਈਡੀਆਂ, ਇੱਕ ਮੇਰੇ ਚੈਨਲ ਦੀ ਜਿਹੜੀ ਟੀਵੀ ਚੈਨਲ ਦੀ ਆਈਡੀ ਹੈ, ਇੱਕ ਮੇਰੇ ਖੁਦ ਦੇ ਚੈਨਲ ਦੀ ਆਈਡੀ ਹੈ, ਤਾਂ ਉਹਨੂੰ ਆਈਡੀਆਂ ਵੀ ਉਹ ਪੁਲਿਸ ਨੇ ਜਮ੍ਹਾਂ ਕਰ ਰੱਖੀਆਂ। ਜੇ ਮੈਨੂੰ ਕਿਹਾ ਗਿਆ ਕਿ ਤੇਰੇ ਤੇ ਐਂਟੀ ਜੁਰਮ ਦੀਆਂ ਗੋਲੀਆਂ ਦਾ ਪਰਚਾ ਪਾਵਾਂਗੇ, ਇਸ ਤੋਂ ਬਾਅਦ ਸਾਡੇ ਕੋਲੇ ਮੇਰੇ ਦੋਸਤ ਸੀ, ਕਹਿੰਦੇ ਹੁਣ ਜਿਹੜੇ ਤੇਰੇ ਨਾਲ ਖੜਨਗੇ ਉਹਨਾਂ ਤੇ ਪਾਵਾਂਗੇ, ਠੀਕ ਹੈ। ਇੱਕ ਮੈਨੂੰ ਕਿਹਾ ਗਿਆ ਕਿ ਇੱਕ ਸਾਡੇ ਕੁਛ ਟਾਈਮ ਪਹਿਲਾਂ ਕਿੱਲਿਆਂ ਵਾਲੀ ਵਿੱਚ ਲੁੱਟ ਹੋਈ ਸੀ, ਤਾਂ ਕਹਿੰਦੇ ਤੈਨੂੰ ਲੁੱਟ ਦੇ ਵਿੱਚ ਤੈਨੂੰ ਕਹਿੰਦੇ ਅਸੀਂ ਉਹਦਾ ਮੁਜਰਮ ਬਣਾ ਦਾਂਗੇ, ਤੇਰਾ ਨਾਮਜ਼ਦ ਕਰ ਦਾਂਗੇ ਵੀ ਤੂੰ ਕੀਤੀ ਹੈ ਲੁੱਟ। ਉਹ ਜਿਹੜੇ ਇਲਾਕੇ ਦੇ ਮੰਤਰੀ ਹੈ ਸਾਡੇ, ਸਤਿਕਾਰਯੋਗ ਹੈ, ਅਸੀਂ ਇੱਜ਼ਤ ਕਰਦੇ ਹਾਂ ਉਹਨਾਂ ਦੀ, ਰਿਸਪੈਕਟਡ ਪਰਸਨ ਹੈ, ਜਥੇਦਾਰ ਬੰਦਾ, ਜਿਹੜੇ ਨਾਲ ਕੜਛੀਆਂ ਚਮਚੇ ਹੈ, ਉਹ ਦੋ ਨੰਬਰ ਦੇ ਧੰਦੇ ਚਲਾਉਂਦੇ ਆ, ਉਹ ਸਪਾ ਸੈਂਟਰ ਚਲਾਈ ਜਾਂਦੇ ਆ, ਉਹ ਹੋਟਲ ਚਲਾਈ ਜਾਂਦੇ ਆ, ਉਹ ਚਿੱਟਾ ਵਕਵਾਈ ਜਾਂਦੇ ਆ, ਕਿ ਉਹਨੂੰ ਪਤਾ ਨਹੀਂ ਲੱਗਦਾ ਬਈ? ਇੱਕ ਪਾਸੇ ਤਾਂ ਕਹਿੰਦੇ ਇਮਾਨਦਾਰਾਂ ਦੀ ਸਰਕਾਰ ਹੈ, ਕਿਹੜੇ ਪਾਸੋਂ ਇਮਾਨਦਾਰਾਂ ਦੀ ਸਰਕਾਰ ਹੈ, ਕਿਹੜੇ ਪਾਸੇ ਬਦਲਾਅ ਹੈ? ਇਹ ਝੂਠੇ ਪਰਚਿਆਂ ਦਾ ਬਦਲਾਅ ਹੈ ਇਹਨਾਂ ਦਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜੇਕਰ ਕੋਈ ਪੁਲਿਸ ਜਾਂ ਸਰਕਾਰ ਦੇ ਖਿਲਾਫ ਬੋਲਦਾ ਤਾਂ ਉਹਨੂੰ ਲਗਾਤਾਰ ਦਬਾਇਆ ਜਾਂਦਾ। ਅਨੇਕਾਂ ਘਟਨਾਵਾਂ ਨੇ। ਪੰਜਾਬ ਦੇ ਵਿੱਚ ਨਸ਼ਾ ਵਿਕਦਾ ਹੈ, ਹਰ ਇੱਕ ਨੂੰ ਪਤਾ। ਜੇਕਰ ਨਹੀਂ ਵਿਕਦਾ ਤਾਂ ਕੋਈ ਦੱਸ ਸਕਦਾ ਕਿ ਨਹੀਂ ਵਿਕਦਾ, ਪਰ ਨਸ਼ਾ ਹਰ ਕੋਈ ਜਾਣਦਾ ਕਿ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਸ਼ਰੇਆਮ ਵਿਕ ਰਿਹਾ ਤੇ ਉਹਦੇ ਵਿਕਾਉਣ ਦੇ ਵਿੱਚ ਹੱਥ ਕਿਹਦਾ? ਸਰਕਾਰਾਂ ਅਤੇ ਪ੍ਰਸ਼ਾਸਨ ਦਾ। ਜੇਕਰ ਇਹਨਾਂ ਦਾ ਹੱਥ ਨਾ ਹੋਵੇ ਤਾਂ ਨਸ਼ਾ ਕੀ ਚਿੜੀ ਵੀ ਨਹੀਂ ਫਰਕ ਸਕਦੀ। ਤਾਂ ਜੇਕਰ ਕੋਈ ਇਸ ਦੇ ਖਿਲਾਫ ਆਵਾਜ਼ ਚੱਕਦਾ ਤਾਂ ਉਸ ਨੂੰ ਦਬਾਉਣ ਦੇ ਵੱਖੋ ਵੱਖ ਢੰਗ ਹੁੰਦੇ ਨੇ ਪ੍ਰਸ਼ਾਸਨ ਦੇ ਕੋਲੇ। ਉਹਨਾਂ ਉੱਤੇ ਪਰਚਾ ਪਾਇਆ ਜਾਂਦਾ, ਕੁਟਵਾਇਆ ਵੀ ਜਾਂਦਾ ਕਈ ਵਾਰ, ਹੋਰ ਵੀ ਕਈ ਤਰੀਕੇ ਨੇ ਪੁਲਿਸ ਦੇ ਕੋਲ। ਤਾਂ ਇੱਕ ਅਜਿਹੀ ਘਟਨਾ ਵਾਪਰੀ ਹੈ ਪੱਤਰਕਾਰ ਨੇ, ਅਸੀਂ ਵੀ ਕੰਮ ਕਰਦੇ ਹਾਂ, ਲਗਾਤਾਰ ਸਰਕਾਰ ਦੇ ਖਿਲਾਫ ਆਵਾਜ਼ ਚੱਕਦੇ ਹਾਂ ਜਿਹੜਾ ਵੀ ਕੁਝ ਗਲਤ ਹੁੰਦਾ, ਪਰ ਉਹਨਾਂ ਨੂੰ ਦਬਾਉਣ ਦੇ ਲਈ ਡਰਾਇਆ ਧਮਕਾਇਆ ਜਾਂਦਾ। ਅਜਿਹੀ ਘਟਨਾ ਵਾਪਰੀ ਹੈ। ਸਾਡੇ ਨਾਲ ਜਤਨ ਨੇ ਜੋ ਆਪਣਾ ਚੈਨਲ ਚਲਾਉਂਦੇ ਨੇ ਤੇ ਲਗਾਤਾਰ ਸਰਕਾਰ ਦੀਆਂ ਜਿਹੜੀਆਂ ਗਲਤ ਹੁੰਦੀਆਂ ਨੇ ਤਕਨੀਕਾਂ, ਜੋ ਵੀ ਹੁੰਦਾ ਸਰਕਾਰ ਦਾ ਗਲਤ, ਉਸ ਨੂੰ ਦਿਖਾਉਂਦੇ ਨੇ। ਤਾਂ ਨਸ਼ੇ ਦੇ ਖਿਲਾਫ ਇਹਨਾਂ ਨੇ ਕੀ ਅਜਿਹਾ ਕੁਝ ਲਿਖਿਆ ਕਿ ਉਸ ਤੋਂ ਬਾਅਦ ਇਹਨਾਂ ਨੂੰ ਪਰਚਾ ਪਾਇਆ ਗਿਆ? ਪਰਚਾ ਵੀ ਇਹਨਾਂ ਦਾ ਕਹਿਣਾ ਕਿ ਝੂਠਾ ਪਾਇਆ ਗਿਆ। ਸਾਰੀ ਗੱਲਬਾਤ ਕਰਦੇ ਹਾਂ ਜਤਨ ਸਾਡੇ ਨਾਲ। ਸਭ ਤੋਂ ਪਹਿਲਾਂ ਬਈ, ਕੀ ਵਾਪਰਦਾ, ਕਦੋਂ ਦੀ ਇਹ ਘਟਨਾ ਤੇ ਕੀ ਹੁੰਦਾ ਆ?
ਬਾਈ ਇਹ ਘਟਨਾ ਤਕਰੀਬਨ, ਪਹਿਲਾਂ ਤਾਂ ਲੋਕ ਆਵਾਜ਼ ਟੀਵੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਸੱਚ ਦੀ ਆਵਾਜ਼ ਦੇ ਨਾਲ ਖੜ੍ਹਦੇ ਆ।
ਇਧਰ ਆਈ ਮਾੜਾ।
ਅਕਸਰ ਬਾਈ ਇਹ ਘਟਨਾ ਕਾਸਦੀ ਹੈ ਕਿ ਇੱਕ ਤਰੀਕ ਨੂੰ ਕਹਿੰਦੇ ਮੇਰੇ ਕੋਲ ਇੱਕ ਬੰਦਾ ਆਉਂਦਾ, ਹੋਟਲ ਚਾਲਕ ਹੈ ਜਿਹੜਾ, ਇੱਕ ਫਰਵਰੀ ਨੂੰ ਇੱਕ ਫਰਵਰੀ ਨੂੰ ਮੈਂ ਮਲੋਟ ਦੇ ਵਿੱਚ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਮਨੀਸ਼ਾ ਬੱਤਰਾ ਮੈਡਮ ਆਏ ਹੋਏ ਸੀਗੇ, ਮੈਂ ਉਹਨਾਂ ਦੀ ਕਵਰੇਜ ਕਰਨ ਗਿਆ।
ਇੱਕ ਫਰਵਰੀ ਨੂੰ।
ਮੈਂ ਨਾਲ ਟੀ ਵੀ ਚੈਨਲ ਵੀ ਕਰਦਾ, ਇੱਕ ਵੈਬ ਚੈਨਲ ਵੀ ਚਲਾਉਣਾ, ਅਤੇ ਉਸ ਦੇ ਉੱਤੇ ਮੈਂ ਖਬਰ ਕਰਨ ਗਿਆ ਤਾਂ ਇਹਨਾਂ ਨੇ ਕਿਹਾ ਵੀ ਤਕਰੀਬਨ ਜਿਹੜਾ ਟਾਈਮ ਪਾਇਆ ਉੱਥੇ ਮੈਨੂੰ ਪ੍ਰੋਪਰ ਧਿਆਨ ਨਹੀਂ ਜਿਹੜਾ ਐਫ ਆਰ ਆਈ 'ਤੇ ਪਾਇਆ ਹੋਇਆ, ਜਾਂ ਕਹਿੰਦਾ ਸਾਨੂੰ ਬਿਆਨਾ ਜਿਹੜੇ ਦਰਖਾਸਤ ਆਈ ਹੈ, ਤਾਂ ਉਹ ਤਰੀਕ ਦਾ ਜਿਹੜਾ ਟਾਈਮ ਪਾਇਆ ਇਹਨਾਂ ਨੇ, ਉਹ ਤਰੀਕ ਨੂੰ ਪਹਿਲੀ ਗੱਲ ਤਾਂ ਜੇ ਪੁਲਿਸ ਕੋਲ ਕੋਈ ਦਰਖਾਸਤ ਹੁੰਦੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਕਰਨੀ ਪੈਂਦੀ ਹੈ, ਇਨਫੋਰਮੇਸ਼ਨ ਕਰਨੀ ਪੈਂਦੀ ਹੈ ਵੀ ਤੁਹਾਡੇ ਖਿਲਾਫ ਇੱਕ ਦਰਖਾਸਤ ਆਈ ਹੈ, ਮਾਮਲਾ ਕੀ ਹੈ।
ਜੀ। ਜੀ ਜੀ
ਨਾ ਤਾਂ ਪੁਲਿਸ ਨੇ ਮੈਨੂੰ ਪੁੱਛਿਆ ਵੀ ਇੱਕ ਦਰਖਾਸਤ ਆਈ ਹੈ ਵੀ ਮਾਮਲਾ ਕੀ ਹੈ।
ਹੂੰ
ਜਤਿਨ, ਅਕਸਰ ਪੁਲਿਸ ਪ੍ਰਸ਼ਾਸਨ ਦੇ ਨਾਲ ਤੁਹਾਡਾ ਵੀ ਤਾਲਮੇਲ ਰਹਿੰਦਾ, ਸਾਡਾ ਵੀ ਰਹਿੰਦਾ, ਆਪਣੇ ਹਰ ਇੱਕ ਬੰਦ ਪੱਤਰਕਾਰ ਦਾ ਇੱਕ ਤਾਲਮੇਲ ਰਹਿੰਦਾ। ਅਕਸਰ ਮਾਮਲਾ ਕਿੱਥੋਂ ਸਟਾਰਟ ਹੁੰਦਾ ਕਿ ਪੁਲਿਸ ਕਹਿੰਦੀ ਹੈ ਵੀ ਤੁਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਕਿਉਂ ਚੱਕਦੇ ਹੋ?
ਠੀਕ ਹੈ।
ਥਾਣਾ ਕਿੱਲੇ ਵਾਲੀ ਦਾ ਐਸ ਐਚ ਓ ਕਹਿੰਦਾ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਕਿਉਂ ਚੱਕਦੇ ਹੋ, ਤੁਸੀਂ ਨਸ਼ਿਆਂ ਦੇ ਖਿਲਾਫ ਖਬਰ ਕਿਉਂ ਲਾਉਂਦੇ ਹੋ?
ਹੂੰ ਅੱਛਾ।
ਐਸ ਐਸ ਪੀ ਸਾਹਿਬ ਦੇ ਤਾਂ ਕੰਨਾਂ 'ਚ ਰੂੰ ਪਾਈ ਹੋਈ ਹੈ ਜਾਂ ਨੱਕ ਥੱਲੇ ਚਿੱਟਾ ਬਕਾਉਣ ਦਾ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਪ੍ਰਸ਼ਾਸਨ ਨੇ ਤਾਂ, ਠੀਕ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੰਡੀ ਕਿੱਲਿਆਂ ਵਾਲੀ ਪੈਂਦੀ ਹੈ, ਜਿਹੜਾ ਸਰਹੱਦੀ ਇਲਾਕਾ ਹੈ।
ਜੀ।
ਇੱਕ ਪਾਸੇ ਇੱਕ ਗਲੀ ਹਰਿਆਣੇ ਨਾਲ ਟੱਚ ਹੁੰਦੀ ਹੈ, ਇੱਕ ਗਲੀ ਪੰਜਾਬ 'ਚ ਟੱਚ ਹੁੰਦੀ ਹੈ। ਦੂਜੇ ਪਾਸੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚੋਂ ਰਾਜਸਥਾਨ ਬਾਰਡਰ ਲੱਗਦਾ ਨਾਲ, ਤਾਂ ਜਿਹੜਾ ਨਸ਼ੇ ਦਾ ਗਾੜ ਹੈ ਉਹ ਮੰਡੀ ਕਿੱਲਿਆਂ ਵਾਲੀ ਅਤੇ ਮੰਡੀ ਡੱਬ ਵਾਲੀ ਬਣਿਆ ਹੋਇਆ।
ਹੂੰ ਠੀਕ ਹੈ।
ਠੀਕ ਹੈ। ਉਸ ਦੇ ਵਿੱਚ ਕੀ ਹੈ ਕਿ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਵੱਖ-ਵੱਖ ਢੰਗਾਂ ਨਾਲ ਕਿਉਂ ਖਬਰਾਂ ਲਾਉਂਦੇ ਹੋ ਸਾਡੇ ਖਿਲਾਫ, ਬਈ ਲੋਕਾਂ ਦੀ ਆਵਾਜ਼ ਨਾ ਚੱਕੀਏ, ਤੁਸੀਂ ਦਬਾਉਣਾ ਚਾਹੁੰਦੇ ਹੋ ਸਾਨੂੰ।
ਹੂੰ
ਉਸ ਦੇ ਚੱਕਰ ਦੇ ਵਿੱਚ ਕੁਝ ਦਿਨ ਪਹਿਲਾਂ ਐਸ ਐਚ ਓ ਸਾਹਿਬ ਨਾਲ ਮੇਰੀ ਬੋਲਾਬਾਲੀ ਹੋਈ।
ਜੀ।
ਐ ਬੋਲਾਬਾਲੀ ਕਿਉਂ ਹੁੰਦੀ ਹੈ? ਕਹਿੰਦਾ ਤੂੰ ਮੇਰੇ ਖਿਲਾਫ ਬਈ ਖਬਰਾਂ ਲਾਉਣਾ, ਠੀਕ ਹੈ।
ਠੀਕ ਹੈ।
ਕਹਿੰਦਾ ਮੈਂ ਤੈਨੂੰ ਇਹੋ ਜਿਹਾ ਧੱਕੂਆਂ, ਇਹੋ ਜਿਹਾ ਧੱਕੂ ਤੂੰ ਯਾਦ ਰੱਖੇਂਗਾ।
ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੇ ਮੈਂ ਗਲਤ ਹੋਇਆ ਮੈਂ ਧੱਕਿਆ ਜਾਊਂਗਾ।
ਹੂੰ
ਇਹਨਾਂ ਨੇ ਕੀ ਕੀਤਾ ਜੀ, ਚਲੋ ਜੀ ਗੱਲ ਨਹੀਂ ਬਣ ਗਈ।
ਖਬਰ ਖਬਰ ਕਿਹੜੀ ਲਾਈ ਸੀ? ਕੋਈ ਲਾਈ ਸੀ ਖਬਰ?
ਖਬਰ ਕੀ ਸੀ? ਖਬਰ ਲਾਈ ਹੈ ਮੈਂ ਵੈਲਨ, ਮੇਰੀ ਖਬਰ ਲੱਗੀ ਹੈ ਇੱਕ ਫਰਵਰੀ ਨੂੰ, ਦੋ ਫਰਵਰੀ ਨੂੰ ਵੀ ਵੈਲਨ ਇੱਕ ਨੂੰ ਲੱਗੇ ਵੈਲਨਟਾਈਨ ਡੇ ਵਾਲੇ ਦਿਨ ਪੁਲਿਸ ਨੂੰ ਸਨਮਾਨਿਤ ਕਰਾਂਗੇ।
ਹੂੰ ਜੀ। ਠੀਕ ਹੈ।
ਉਹ ਕਾਸ ਵਾਸਤੇ ਕਰਨਾ ਵੀ ਤੁਸੀਂ ਨਸ਼ਾ ਰੋਕਣ ਦੇ ਵਿੱਚ ਅਸਮਰੱਥ ਹੋ।
ਠੀਕ ਹੈ।
ਠੀਕ ਹੈ। ਪੁਲਿਸ ਜਿਹੜੀ ਸੀ ਉਹਨਾਂ ਨੇ ਮੈਨੂੰ ਫੋਨ ਕਰਕੇ ਧਮਕਾਇਆ ਵੀ ਐਂ ਕਰ ਦਾਂਗੇ, ਵਾਈਂ ਕਰ ਦਾਂਗੇ।
ਹੂੰ ਹੂੰ
ਚਲੋ ਜੀ ਮੈਂ ਉਸ ਗੱਲ ਨੂੰ ਇਗਨੋਰ ਕੀਤਾ ਵੀ ਪੁਲਿਸ ਕਹਿੰਦੀ ਹੁੰਦੀ ਹੈ ਡਰਾਉਣ ਤਾਂ ਵੀ ਖਬਰ ਡਿਲੀਟ ਕਰੂਗਾ ਜਾਂ ਤਾਂ ਅਤੇ ਜਾਂ ਫਿਰ ਦੱਬ ਜਾਣਾ ਇਹਨੇ, ਠੀਕ ਹੈ।
ਹਾਂ ਜੀ। ਹਾਂ
ਮੈਂ ਉਸ ਚੀਜ਼ ਨੂੰ ਡਿਲੀਟ ਨਹੀਂ ਕੀਤਾ, ਮੈਂ ਦਬਿਆ ਨਹੀਂ।
ਹੂੰ
ਇਹਨਾਂ ਨੇ ਕੀ ਕੀਤਾ, ਇੱਕ ਸ਼ਤਯੰਤਰ ਰਚਿਆ। ਜਦੋਂ ਇੱਕ ਨੂੰ ਦਰਖਾਸਤ ਦਿੱਤੀ ਗਈ ਤਾਂ ਉਸ ਟਾਈਮ ਤੇ ਪੁਲਿਸ ਨੇ ਕਿਸ ਤੋਂ ਇੱਕ ਹੋਟਲ ਚਾਲਕ ਜਿਹੜਾ ਚਕਲਾ ਚਲਾਉਂਦਾ ਇੱਕ ਹੋਟਲ ਦੇ ਵਿੱਚ, ਜਿਹਦੇ ਕੋਲ ਗੈਰ ਪ੍ਰਮਾਣਿਤ ਹੈ, ਤੇ ਉਸ ਦੇ ਵਿੱਚ ਮੈਂ ਹੁਣ ਗੱਲ ਹੋਰ ਕਹਿਣਾ ਚਾਹੁੰਦਾ, ਸ਼ਾਇਦ ਮੈਨੂੰ ਰਸਤੇ ਜਾਂਦੇ ਮੇਰਾ ਕੋਈ ਇੱਕ ਪਰਚਾ ਹੋਰ ਵੀ ਪੈ ਜੇ, ਠੀਕ ਹੈ।
ਜੀ ਹੂੰ ਹੂੰ ਜੀ।
ਉਹਦੇ ਵਿੱਚ ਕੀ ਹੋਇਆ, ਕਹਿੰਦੇ ਜਿਹੜੇ ਇਲਾਕੇ ਦੇ ਮੰਤਰੀ ਹੈ ਸਾਡੇ, ਸਤਿਕਾਰ ਹੋ ਗਿਆ, ਅਸੀਂ ਇੱਜ਼ਤ ਕਰਦੇ ਹਾਂ ਉਹਨਾਂ ਦੀ, ਰਿਸਪੈਕਟਡ ਪਰਸਨ ਹੈ, ਜਥੇਦਾਰ ਬੰਦਾ, ਠੀਕ ਹੈ।
ਹੂੰ ਜੀ। ਹੂੰ
ਪਰ ਉਹਨੂੰ ਇਸ ਗੱਲ ਦਾ ਨਹੀਂ ਪਤਾ ਜਿਹੜੇ ਨਾਲ ਉਹਦੇ ਕੜਛੀਆਂ ਚਮਚੇ ਰਹਿੰਦੇ ਆ, ਉਹਨੂੰ ਇਹ ਗੱਲ ਦਾ ਨਹੀਂ ਪਤਾ ਲੱਗਦਾ ਵੀ ਉਹ ਕੀ ਕਰੀ ਜਾਂਦੇ ਆ, ਠੀਕ ਹੈ।
ਹੂੰ ਹੂੰ
ਜਿਹੜੇ ਨਾਲ ਕੜਛੀਆਂ ਚਮਚੇ ਹੈ, ਉਹ ਦੋ ਨੰਬਰ ਦੇ ਧੰਦੇ ਚਲਾਉਂਦੇ ਆ, ਉਹ ਸਪਾ ਸੈਂਟਰ ਚਲਾਈ ਜਾਂਦੇ ਆ, ਉਹ ਹੋਟਲ ਚਲਾਈ ਜਾਂਦੇ ਆ, ਉਹ ਚਿੱਟਾ ਵਕਵਾਈ ਜਾਂਦੇ ਆ, ਕਿ ਉਹਨੂੰ ਪਤਾ ਨਹੀਂ ਲੱਗਦਾ ਬਈ?
ਜੀ। ਹੂੰ ਹੂੰ
ਇੱਕ ਪਾਸੇ ਤਾਂ ਕਹਿੰਦੇ ਇਮਾਨਦਾਰਾਂ ਦੀ ਸਰਕਾਰ ਹੈ, ਕਿਹੜੇ ਪਾਸੋਂ ਇਮਾਨਦਾਰਾਂ ਦੀ ਸਰਕਾਰ ਹੈ, ਕਿਹੜੇ ਪਾਸੇ ਬਦਲਾਵ ਹੈ? ਇਹ ਝੂਠੇ ਪਰਚਿਆਂ ਦਾ ਬਦਲਾਵ ਹੈ ਇਹਨਾਂ ਦਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਬਈ ਇਹਨਾਂ ਨੇ ਝੂਠਾ ਪਰਚਾ ਬਣਾਇਆ। ਮੈਨੂੰ ਰਾਤ ਤਕਰੀਬਨ ਦੋ ਤਰੀਕ ਰਾਤ ਨੂੰ ਅੱਠ ਵੱਜ ਕੇ ਇਕਵੰਜਾ ਮਿੰਟਾਂ ਤੇ ਇਹਨਾਂ ਨੇ ਇੱਕ ਐਫ ਆਰ ਆਈ ਦਰਜ ਕਰਦੇ ਆ।
ਹਾਂ
ਐਫ ਆਰ ਆਈ ਕਾਹਦੀ ਦਰਜ ਕਰਦੇ?
ਜੀ।
ਤਿੰਨ ਸੌ ਅੱਠ।
ਠੀਕ ਹੈ।
ਤਿੰਨ ਸੌ ਅੱਠ ਹੈਗੀ ਹੈ ਵੀ ਕਿਸੇ ਨੂੰ ਬਲੈਕਮੇਲ ਕਰਕੇ ਦਸ ਹਜ਼ਾਰ ਰੁਪਈਆ ਜਤਿਨ ਨੇ ਉਸ ਤੋਂ ਮੰਗਿਆ, ਕਹਿੰਦਾ ਮੈਂ ਤੇਰੀ ਹੋਟਲ ਦੀ ਖਬਰ ਲਾਊਂਗਾ।
ਠੀਕ ਹੈ।
ਜਤਿਨ ਕਿਉਂ? ਇੱਕ ਤਰੀਕ ਨੂੰ ਤਾਂ ਜਤਿਨ ਮਲੋਟ ਦੀ ਮਾਣਯੋਗ ਅਦਾਲਤ ਦੇ ਵਿੱਚ, ਜਿੱਥੇ ਆਡਿਟ ਤੇ ਵਾਸਤੇ ਮਨੀਸ਼ਾ ਬੱਤਰਾ ਮੈਡਮ ਮਾਣਯੋਗ ਸੀਨੀਅਰ ਜੱਜ ਸੀ ਜਿਹੜੇ ਮੈਡਮ ਆਏ ਹੋਏ ਆ, ਮੈਂ ਤਾਂ ਕਵਰੇਜ ਕਰ ਰਿਹਾ, ਮੈਂ ਕਿੱਥੋਂ ਜਾ ਵੜੂੰਗਾ ਜੀ?
ਜੀ। ਹੂੰ ਹੂੰ
ਸ਼ਾਮ ਨੂੰ ਮੈਂ ਚਾਰ ਵਜੇ ਵਿਹਲਾ ਹੋਣਾ, ਮੈਂ ਸਿੱਧਾ ਆਪਦੇ ਘਰੇ ਜਾਂ ਉਸ ਇਲਾਕੇ ਦੇ ਵਿੱਚ।
ਜੀ।
ਜਾਂ ਤਾਂ ਪੁਲਿਸ ਹੈ ਜਿਹੜੀ ਉਸ ਨੂੰ ਛਾਣਬੀਨ ਕਰੇ। ਐਸ ਐਸ ਪੀ ਸਾਹਿਬ, ਤੁਹਾਡੇ ਜਿਹੜੇ ਅਫਸਰ ਆ ਜਿਹੜੇ ਤੁਹਾਨੂੰ ਮਿਸਗਾਈਡ ਕਰੀ ਜਾਂਦੇ ਆ, ਮੈਂ ਸਤਿਕਾਰ ਕਰਦਾ ਇਹਨਾਂ ਦੀ ਵਰਦੀ ਦਾ, ਮੈਂ ਇਹਨਾਂ ਦੀ ਇੱਜ਼ਤ ਕਰਦਾ, ਠੀਕ ਹੈ।
ਹੂੰ ਜੀ।
ਜਿਹੜੇ ਤੁਹਾਨੂੰ ਅਫਸਰ ਤੁਹਾਡੀ ਅੱਖਾਂ ਦੇ ਵਿੱਚ ਮਿੱਟੀ ਪਾਈ ਜਾਂਦੇ ਆ, ਕੰਨਾਂ ਦੇ ਵਿੱਚ ਕੋਈ ਹੋਰ ਬੋਲਬਾਲਾ ਪਾਈ ਜਾਂਦੇ ਆ, ਉਹਨਾਂ ਤੋਂ ਬਚੋ। ਤੁਹਾਡੀ ਫੱਟੀ ਨੇ ਅਸੀਂ ਉਹੀ ਕਰੀ ਜਾਂਦੇ ਆ।
ਹੂੰ
ਫੱਟੀਨੈਸ ਕਿਉਂ ਕਰੀ ਜਾਂਦੇ ਆ? ਕੋਈ ਸ਼ਰੇਆਮ ਜਦੋਂ ਕੋਈ ਗੱਲ ਆ ਜਾਂਦੀ ਹੈ ਵੀ ਚਿੱਟਾ ਵਿਕਦਾ, ਸਰ ਇਹ ਤਾਂ ਜੀ ਵਿਰੋਧੀਆਂ ਨਾਲ ਰਲਿਆ ਹੋਇਆ, ਸਰਕਾਰ ਦੇ ਜਿਹੜੇ ਐਂਟੀ ਬੰਦੇ ਆ ਜਾਂ ਦੂਜੀਆਂ ਪਾਰਟੀਆਂ ਦੇ ਬੰਦੇ, ਉਹਨਾਂ ਦੇ ਕਹਿਣ ਤੇ ਖਬਰ ਲਾਉਂਦਾ ਜੀ, ਠੀਕ ਹੈ।
ਠੀਕ ਹੈ।
ਉਹਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਐਸ ਐਸ ਪੀ ਸਾਹਿਬ ਦੇ ਕੰਨ ਭਰੇ ਗਏ।
ਹੂੰ
ਫੇਰ ਕਹਿੰਦੇ ਆ ਜੀ ਇਹ ਕੋਈ ਪੁਰਾਣੇ ਇੱਥੇ ਐਸ ਐਚ ਓਆਂ ਦੇ ਮਗਰ ਲੱਗ ਕੇ ਜਾਂ ਪੁਰਾਣੇ ਕੋਈ ਅਫਸਰਾਂ ਦੇ ਕੋਈ ਮੁਲਾਜ਼ਮਾਂ ਦੇ ਮਗਰ ਲੱਗ ਕੇ ਜੀ ਇਸ ਬੰਦੇ ਦੇ ਮਗਰ ਪਿਆ ਹੋਇਆ, ਇਹਦਾ ਨਿੱਜੀ ਹੈ ਜੀ।
ਹੂੰ
ਉਸ ਤੋਂ ਬਾਅਦ ਮੈਨੂੰ ਜਲੀਲ ਕੀਤਾ ਜਾਂਦਾ। ਜਦੋਂ ਅਗਲੇ ਦਿਨ ਤਿੰਨ ਤਰੀਕ ਨੂੰ ਸਵੇਰ ਅੱਠ ਵੱਜ ਕੇ ਪੰਜਾਹ ਮਿੰਟਾਂ ਤੇ ਪੁਲਿਸ ਮੈਨੂੰ ਘਰੇ ਅਰੈਸਟ ਕਰਨ ਆ ਗਈ।
ਠੀਕ ਹੈ।
ਅਰੈਸਟ ਵੀ ਕਿਵੇਂ ਕਰਨਾ? ਪਹਿਲਾਂ ਮੇਰੇ ਘਰ ਦੀ ਸਵੇਰ ਰੇਕੀ ਕਰਾਈ ਜਾਂਦੀ ਹੈ ਵੀ ਇਹ ਘਰੇ ਹੈ, ਤਾਂ ਦੋ ਮੁਲਾਜ਼ਮ ਭੇਜ ਕੇ ਇਹਨਾਂ ਵੱਲੋਂ ਰੈਕੀ ਕਰਾਈ ਜਾਂਦੀ ਹੈ ਵੀ ਇਹ ਘਰੇ ਹੈ, ਇਹਦਾ ਘਰ ਫਲਾਨੀ ਜਗ੍ਹਾ ਤੇ ਹੈ, ਇਹਦੇ ਘਰ ਦਾ ਨਿਕਲਣ ਦਾ ਰਸਤਾ ਕਿਹੜੇ ਪਾਸੇ ਹੈ, ਭੱਜਣ ਦਾ ਰਸਤਾ ਛੱਤਾਂ ਤੋਂ ਕਿਹੜੇ ਪਾਸੇ ਹੈ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਪੂਰੀ ਰੈਕੀ ਕਰਾਈ ਗਈ। ਰੈਕੀ ਤੋਂ ਬਾਅਦ ਮਾ ਪੰਜ ਚਾਰ ਮੁਲਾਜ਼ਮ ਆਉਂਦੇ ਆ ਹਰਿਆਣਾ ਪੁਲਿਸ ਨੂੰ ਨਾਲ ਲੈ ਕੇ, ਕਿਉਂਕਿ ਮੇਰਾ ਘਰ ਹੈ ਜਿਹੜਾ ਹਰਿਆਣਾ ਡੱਬਵਾਲੀ 'ਚ ਪੈਂਦਾ, ਉਸ ਨੂੰ ਲੈ ਕੇ ਇੱਕ ਮੁਲਾਜ਼ਮ ਸਿਵਲ ਦੇ ਵਿੱਚ ਉਹਨਾਂ ਦਾ ਹੁੰਦਾ, ਬਾਕੀ ਮੁਲਾਜ਼ਮ ਹੈ ਜਿਹੜੇ ਪੰਜਾਬ ਪੁਲਿਸ ਮੰਡੀ ਕਿੱਲਿਆਂ ਵਾਲੀ ਥਾਣੇ 'ਚੋਂ ਆਉਂਦੇ ਆ।
ਹੂੰ ਠੀਕ ਹੈ। ਹੂੰ
ਕਿਉਂਕਿ ਸਾਰਿਆਂ ਦੀ ਇੱਜ਼ਤ ਕਰਦਾ ਮੈਂ, ਰਿਸਪੈਕਟ ਕਰਦਾ, ਮੇਰਾ ਕਿਸੇ ਨਾਲ ਕੋਈ ਨਿੱਜੀ ਨਹੀਂ, ਕੋਈ ਵਿਰੋਧ ਨਹੀਂ, ਠੀਕ ਹੈ।
ਜੀ। ਹੂੰ
ਉਹ ਆਏ, ਮੈਨੂੰ ਕਹਿੰਦੇ ਜੀ ਤੁਹਾਨੂੰ ਡਿਪਟੀ ਸਾਹਿਬ ਨੇ ਬੁਲਾਇਆ ਲੰਬੀ ਵਾਲਿਆਂ ਨੇ, ਕਿਉਂਕਿ ਉਹਨਾਂ ਨਾਲ ਮੇਰੀ ਨੇੜਤਾ ਸੀ, ਮੈਂ ਉਹਨਾਂ ਦਾ ਇੱਜ਼ਤ ਕਰਦਾ, ਇੱਕ ਬਹੁਤ ਬੰਦਾ ਵਧੀਆ ਜਿਹੜਾ ਕਹਿ ਸਕਦਾ ਉਹ ਸੀ।
ਠੀਕ ਹੈ।
ਉਹ ਉਹਦੇ ਐਵੀਡੈਂਸ 'ਤੇ ਗਏ ਹੋਏ ਆ ਦੋ ਇੱਕ ਦੋ ਤਿੰਨ ਤਿੰਨ ਦਿਨ ਦੇ ਉਹਨਾਂ ਦੀ ਐਵੀਡੈਂਸ ਸੀ, ਉਹਨਾਂ ਨੂੰ ਗੱਲ ਦਾ ਹੀ ਨਹੀਂ ਪਤਾ।
ਠੀਕ ਹੈ।
ਜਦੋਂ ਮੈਂ ਕਿਹਾ ਜੀ ਮੈਂ ਜੇ ਡਿਪਟੀ ਸਾਹਿਬ ਨੇ ਬੁਲਾਇਆ ਤਾਂ ਮੈਨੂੰ ਫੋਨ ਆਉਂਦਾ।
ਹੂੰ ਹੂੰ
ਮੈਂ ਤੁਹਾਡੇ ਨਾਲ ਨਹੀਂ ਜਾਂਦਾ। ਕਹਿੰਦੇ ਤੁਸੀਂ ਗੱਲ ਕਰ ਲਓ ਜੀ। ਮੈਂ ਗੱਲ ਕੀਤੀ, ਡਿਪਟੀ ਸਾਹਿਬ ਨੇ ਕੁਦਰਤੀ ਫੋਨ ਨਹੀਂ ਚੱਕਿਆ। ਤਾਂ ਉਸ ਤੋਂ ਬਾਅਦ ਮੈਨੂੰ ਕਹਿੰਦੇ ਤੁਸੀਂ ਇੱਕ ਵਾਰੀ ਚੱਲ ਪਓ, ਕੋਈ ਗੱਲ ਨਹੀਂ, ਤੁਸੀਂ ਵਾਪਸ ਆ ਜਾਓਗੇ। ਮੈਂ ਕਿਹਾ ਚਲੋ ਜੀ। ਮੈਨੂੰ ਜਾ ਕੇ ਸਾਹਮਣੇ ਜੋ ਥਾਣੇ ਲੈ ਜਾਂਦੇ, ਐਸਐਚਓ ਸਾਹਿਬ ਨਿਕਲ ਕਹਿੰਦੇ ਹਾਂ ਫਿਰ ਆ ਗਿਆ ਜਾੜ ਥੱਲੇ। ਮੈਂ ਕਿਹਾ ਜੀ ਜਾੜ ਥੱਲੇ, ਦੱਸੋ ਕੀ ਕੀਤਾ? ਕਿ ਤੂੰ ਦਸ ਹਜ਼ਾਰ ਰੁਪਇਆ ਤੇਰੇ ਮਗਰ ਤੇਰੇ ਤੂੰ ਬਲੈਕਮੇਲਿੰਗ ਕਿਸੇ ਨੂੰ ਧਮਕਾਇਆ ਡਰਾਇਆ, ਉਹਨੇ ਤੇਰੇ ਤੇ ਐਫ ਆਰ I ਕਟਵਾ ਦਿੱਤੀ ਹੈ, ਤੇਰੇ ਪਰਚਾ ਦਰਜ ਹੋ ਚੁੱਕਿਆ, ਤੇਰੀ ਅਰੈਸਟਿੰਗ ਪਾਈ ਹੈ ਅਸੀਂ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦੇ ਹੁਣ ਫਿਰ ਤੇਰੇ ਮਗਰ ਬੁੱਕੇ ਦੇਣ ਕੌਣ ਆਊਗਾ? ਮੈਂ ਕਿਹਾ ਸਾਹਿਬ ਜਿਹੋ ਜਿਹਾ ਕੰਮ ਕਰੋਗੇ, ਜੇ ਚੰਗਾ ਕਰੋਗੇ ਤਾਂ ਲੋਕ ਫੁੱਲਾਂ ਦੇ ਦੇਣਗੇ, ਜੇ ਮਾੜਾ ਕਰੋਗੇ ਤਾਂ ਜੁੱਤੀਆਂ ਦੇ ਹਾਰ ਹੀ ਪਾਉਣਗੇ। ਇਹ ਗੱਲ ਮੈਂ ਥਾਣੇ 'ਚ ਬਹਿ ਕੇ ਆਖੀ ਹੈ।
ਠੀਕ ਹੈ।
ਤਾਂ ਇਹਨਾਂ ਨੇ ਕੀ ਕੀਤਾ ਉਸ ਰੰਜਸ ਦੇ ਵਿੱਚ, ਕਹਿੰਦੇ ਤੇਰੀ ਜ਼ਬਾਨ ਦੇਖ ਲੈ, ਕਹਿੰਦੇ ਹਜੇ ਵੀ ਨਹੀਂ ਟਿੱਕੀ। ਮੈਂ ਕਿਹਾ ਸਰ ਮੈਂ ਦਬਨ ਵਾਲਿਆਂ ਚੋਂ ਨਹੀਂ, ਮੈਂ ਸੱਚ ਦੇ ਰਾਹ ਤੇ ਤੁਰਨ ਵਾਲਿਆਂ ਚੋਂ ਆ। ਕਹਿੰਦੇ ਫਿਰ ਕਿੰਨੇ ਤੇਰੇ ਮਗਰ ਆ ਕੇ ਕਹਿੰਦੇ ਲੈਣਾ ਲੱਗ ਗਏ, ਤੂੰ ਜਿੰਨਾ ਕਿੰਨੇ ਕੁ ਦੇ ਨਸ਼ੇ ਛਡਾਤੇ? ਮੈਂ ਕਿਹਾ ਸਰ ਨਸ਼ੇ ਨਹੀਂ ਛਡਾਏ। ਫਿਰ ਉਹਨਾਂ ਨੇ ਮੈਨੂੰ ਜਦੋਂ ਕਹਿੰਦੇ ਆ ਵੀ ਉਹਨਾਂ ਨੇ ਰਿਮਾਂਡ ਲੈ ਲਿਆ ਮੇਰਾ।
ਠੀਕ ਹੈ।
ਜਦੋਂ ਮਾਣਯੋਗ ਅਦਾਲਤ 'ਚ ਪੇਸ਼ ਕੀਤਾ, ਅਦਾਲਤ ਦੇ ਵਿੱਚ ਵੀ ਮੈਕਸੀਮਮ ਚੌਵੀ ਘੰਟਿਆਂ ਦੇ ਵਿੱਚ ਪੇਸ਼ ਕਰਨਾ ਹੁੰਦਾ ਇਹਨਾਂ ਨੇ, ਸੁਬਾਹ ਅੱਠ, ਇਹ ਅਗਲੇ ਦਿਨ ਕਾਫੀ ਲੇਟ ਤੱਕ ਪੇਸ਼ ਕਰਦੇ ਆ ਮੈਨੂੰ। ਉਹ ਵੀ ਕਿਸ ਤਰ੍ਹਾਂ ਕਰਦੇ ਆ ਕਿ ਹੱਥਕੜੀਆਂ ਲਾ ਕੇ ਮੈਨੂੰ ਜਲੀਲ ਕੀਤਾ ਜਾਂਦਾ।
ਠੀਕ ਹੈ।
ਉਹ ਵੀ ਐਂ ਲਾ ਲਓ ਵੀ ਤੁਸੀਂ ਜਿਸ ਤਰ੍ਹਾਂ ਆਪਾਂ ਖੜ੍ਹੇ ਹਾਂ ਜਿੱਥੋਂ ਆਪਾਂ ਉਸ ਤੋਂ ਤਕਰੀਬਨ ਇੱਕ ਕਿਲੋਮੀਟਰ 'ਤੇ ਮੇਰੇ ਹੱਥਕੜੀ ਲਾ ਕੇ ਉਹਨੂੰ ਮੈਨੂੰ ਥਾਣੇ ਤੋਂ ਤੁਰਾ ਕੇ ਬੱਸ ਸਟੈਂਡ ਦੇ ਮੋੜ ਤੱਕ ਲਿਆਇਆ ਜਾਂਦਾ ਪੈਦਲ ਤੁਰ ਕੇ।
ਤੁਰ ਕੇ। ਠੀਕ ਹੈ।
ਮੈਨੂੰ ਜਲੀਲ ਕੀਤਾ ਜਾਂਦਾ ਉੱਥੇ, ਮੇਰੀ ਮੈਨੂੰ ਬੇਇੱਜ਼ਤ ਕੀਤਾ ਜਾਂਦਾ ਲੋਕਾਂ ਸਾਹਮਣੇ ਵੀ ਅਸੀਂ ਪੱਤਰਕਾਰ ਜੜ ਥੱਲੇ ਲੈ ਲਿਆ। ਕਹਿੰਦੇ ਪੁਲਿਸ ਦੀ ਕਹਾਵਤ ਬਣ ਜਾਂਦੀ ਹੁੰਦੀ ਹੈ ਵੀ ਅਸੀਂ ਪੱਤਰਕਾਰ ਰਗੜਿਆ ਸੀਗਾ ਜੀ, ਉਹ ਪੱਤਰਕਾਰ ਬਾਹਲਾ ਬੁੜਕਦਾ ਸੀ। ਅਕਸਰ ਪੰਜਾਬ ਪੁਲਿਸ ਦੀ ਕਹਾਵਤ ਬਣਦੀ ਹੁੰਦੀ ਹੈ। ਤਾਂ ਉਹ ਕਹਾਵਤ ਹੈ ਜਿਹੜੀ ਉਹਨਾਂ ਨੇ ਆਪਦੀ ਸਿੱਧ ਕੀਤੀ ਵੀ ਅਸੀਂ ਪੱਤਰਕਾਰ ਰਗੜਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਵੀ ਜਿਹੜੇ ਪੱਤਰਕਾਰ ਦੇ ਮਗਰ ਲੋਕਾਂ ਨੇ, ਜਿਹੜੇ ਪੱਤਰਕਾਰ ਜਿਨ੍ਹਾਂ ਦੇ ਨਾਲ ਖੜਾ, ਕਹਿੰਦੇ ਨਾ ਕਹਿੰਦਾ ਸੱਚ ਦੇ ਨਾਲ ਖੜਾ, ਵੀ ਉਹ ਲੋਕ ਵੀ ਮਗਰ ਹੈਗੇ ਆ। ਉਹ ਲੋਕਾਂ ਨੇ ਜਿੰਨੇ ਚਾਹੇ ਉਹ ਪੋਲੀਟੀਸ਼ਨ ਸੀ, ਚਾਹੇ ਉਹ ਸਰਪੰਚ ਸੀ, ਜਦੋਂ ਉਹਨਾਂ ਦੇ ਨਾਲ, ਚਾਹੇ ਉਹ ਕਿਸਾਨ ਜਥੇਬੰਦੀਆਂ ਸੀ, ਸਾਰਿਆਂ ਨੇ ਕੰਧੇ ਨਾਲ ਕੰਧਾ ਸਾਥ ਦਿੱਤਾ। ਜਦੋਂ ਥਾਣਿਆਂ 'ਚ ਗਏ ਤਾਂ ਐਸਐਚਓ ਸਾਹਿਬ ਕਹਿੰਦੇ ਆ ਬ੍ਰਦਰ ਨੂੰ, ਕਹਿੰਦੇ ਤੈਨੂੰ ਮੈਂ ਇੱਕ ਸੌ ਵੀਹ ਦੇ ਵਿੱਚ ਵੀ ਦਊਂਗਾ।
ਅੱਛਾ।
ਹੁਣ ਧਮਕੀਆਂ ਮੈਨੂੰ ਇਹ ਵੀ ਦਿੱਤੀਆਂ, ਜਦੋਂ ਮੈਨੂੰ ਰਿਮਾਂਡ ਲਿੱਤਾ ਮੇਰਾ ਤਾਂ ਮੈਨੂੰ ਕਹਿੰਦੇ ਜਿਹੜੇ ਤੇਰੇ ਨਾਲ ਦੇ ਦੱਸ ਸਾਨੂੰ ਕੌਣ ਹੈ, ਕਿਵੇਂ ਹੈਗੇ ਆ। ਜਲੀਲ ਕਰਨ ਦੀ ਗੱਲਾਂ 'ਚ ਕੁੱਟਾਮਾਰੀ ਨਹੀਂ ਕੀਤੀ, ਜਿਹੜੀ ਗੱਲ ਕੀਤੀ ਨਹੀਂ ਮੈਂ ਕਿਵੇਂ ਕਹੂੰਗਾ, ਕੁੱਟਾਮਾਰੀ ਮੇਰੇ ਨਾਲ ਕੀਤੀ ਨਹੀਂ, ਜਲੀਲ ਕਰਨ ਦੀ ਕੋਸ਼ਿਸ਼ ਕੀਤੀ। ਜਲੀਲ ਕਿਵੇਂ ਕੀਤਾ? ਇਹਨੂੰ ਆਈਂ ਕਰੋ, ਇਹਨੂੰ ਵਾਈ ਕਰੋ ਜੀ, ਫਲਾਨਾ ਕਰੋ, ਟਿਕੜਾ ਕਰੋ। ਤਾਂ ਮੈਨੂੰ ਕਦੇ ਸੜਕਾਂ ਤੋਂ ਤੁਰਾਇਆ। ਜਿਹੜੇ ਬੰਦੇ ਸਰਕਾਰ ਦੇ, ਮੈਂ ਕਹੇ ਤੁਹਾਨੂੰ ਅੱਗੇ ਦੱਸ ਕੇ, ਮੰਤਰੀ ਸਾਹਿਬ ਦੇ ਕੜਛੀਆਂ ਚਮਚੇ ਸੀਗੇ, ਉਹ ਅੱਗੋਂ ਮੋਟਰਸਾਈਕਲ ਲੈ ਕੇ ਆਉਂਦੇ ਆ।
ਅੱਛਾ।
ਤੇ ਮੇਰੇ ਅੱਗੋਂ ਮੈਂ ਤਾਂ ਦੰਦ ਕੱਢਦਾ ਜਾਈ ਜਾਂਦਾ, ਹੱਥਕੜੀ ਮੇਰੇ ਹੱਥਾਂ ਤੇ ਲੱਗੀ ਹੈ, ਮੈਂ ਦੰਦ ਕੱਢਦਾ ਜਾਈ ਜਾਂਦਾ। ਮੈਂ ਕਹਿੰਦਾ ਜਿੰਦਾ ਜਿਸਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਮੈਂ ਤਾਂ ਹੱਥਕੜੀ ਉਹਨਾਂ ਨੇ ਮੇਰੇ ਲਾਈ, ਮੈਂ ਤਾਂ ਹੱਸਦਾ ਜਾਈ ਨਾ। ਮੈਂ ਕਿਹਾ ਤੁਸੀਂ ਆਪਦਾ ਰਾਂਝਾ ਰਾਜੀ ਕੀਤਾ। ਮੈਂ ਕਿਹਾ ਇਹੀ ਹੈ ਇਹ ਗੱਲ ਕਿ ਮੰਤਰੀ ਸਾਹਿਬ ਨੂੰ ਪਤਾ ਨਹੀਂ ਲੱਗਦਾ ਵੀ ਤੁਹਾਡੇ ਇਲਾਕੇ 'ਚ ਕੀ ਹੋਈ ਜਾਂਦਾ। ਅਕਸਰ ਕਹਿੰਦੇ ਆ ਥਾਣੇ ਦੇ ਵਿੱਚ ਮੰਤਰੀ ਨੇ ਐਸਐਚਓ ਲਵਾਏ ਹੁੰਦੇ ਆ, ਆਪਦੇ ਬੰਦੇ ਰੱਖਦਾ ਵੀ ਸਾਡਾ ਕੋਈ ਕੰਮ ਹੈ, ਸਾਡੇ ਬੰਦਿਆਂ ਦਾ ਕੰਮ ਹੈ, ਭੱਜ ਕੇ ਕਰੂਗਾ। ਪਰ ਇਹਨਾਂ ਦਾ ਇਹ ਬਦਲਾਵ ਨਹੀਂ ਦੇਖਿਆ ਸੀ ਵੀ ਝੂਠੇ ਪਰਚੇ ਹੀ ਪੱਤਰਕਾਰਾਂ ਦੇ ਕਰਨਗੇ ਇਹ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਮੰਨ ਲਓ ਲਿਜਾਇਆ ਜਾਂਦਾ, ਰਿਮਾਂਡ ਮਿਲਦਾ, ਰਿਮਾਂਡ ਦੌਰਾਨ ਕੀ ਗੱਲਬਾਤ ਤੁਹਾਡੇ ਨਾਲ ਹੁੰਦੀ?
ਰਿਮਾਂਡ ਦੌਰਾਨ ਦੌਰਾਨ ਜਿਹੜਾ ਸੀ ਬਾਈ, ਮੈਨੂੰ ਤਾਂ ਉਹਨਾਂ ਨੇ ਜਲੀਲ ਹੀ ਕੀਤਾ, ਕਿਹਾ ਕੁਛ ਨਹੀਂ, ਮਾਰਿਆ ਨਹੀਂ, ਕੁੱਟਿਆ ਨਹੀਂ, ਨਾ ਮੇਰੇ ਤੋਂ ਕੁਝ ਪੁੱਛਿਆ ਇਹਨਾਂ ਨੇ, ਪੁੱਛਿਆ ਕੁਛ ਨਹੀਂ, ਸਿਰਫ ਜਲੀਲ ਪਰਚਾ ਪਾਉਣਾ, ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਇਹ ਜਲੀਲ ਹੋਊਗਾ ਫਿਰ ਮੇਰੇ ਨਾਲ ਕਮਿਟਮੈਂਟ ਹੁੰਦੀ ਹੈ ਇਹਨਾਂ ਦੀ ਇੱਕ।
ਪਾਉਣਾ ਸੀਗਾ,
ਮੇਰੇ ਦਿਮਾਗ 'ਚ ਬੈਠੇ ਦੇ ਆਇਆ ਕਿ ਮੈਂ ਕਿਹਾ ਜਤਿਨ ਸਿਆ ਵੀ ਜੇ ਤੂੰ ਇਹਨਾਂ ਨਾਲ ਹੁਣ ਇੱਥੇ ਰਿਮਾਂਡ ਚੱਲੀ ਜਾਂਦਾ, ਰਿਮਾਂਡ ਦੇ ਵਿੱਚ ਤੇਰੇ ਨਾਲ ਕੁਛ ਵੀ ਕਰ ਸਕਦੇ ਆ, ਤਾਂ ਹੁਣ ਉਹ ਕਹਿੰਦੇ ਆ ਵੀ ਆ ਪੋਲੀਟਿਕਸ ਖੇਡੋ ਆਪਣੇ। ਮੈਂ ਉਹ ਪੋਲੀਟਿਕਸ ਖੇਡਣ ਦੇ ਮਾਰੇ ਨੇ ਨਾ, ਮੈਂ ਕਿਹਾ ਜੀ ਤੁਸੀਂ ਜਿਵੇਂ ਕਹੋਗੇ, ਮੈਂ ਕਿਹਾ ਬਾਈ ਮੈਂ ਕਿਸੇ ਦੇ ਮਗਰ ਮੁਗਰ ਲੱਗ ਕੇ ਮੈਂ ਕਰਤੀਆਂ ਜੀ ਆਈਆਂ ਵਾਈਆਂ। ਮੈਂ ਉਹਨਾਂ ਰਾਜੀਨਾਮਾ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਜਿਹੜਾ ਉਹ ਇੱਕ ਦੋ ਦਿਨਾਂ ਤਿੰਨ ਦਿਨਾਂ ਦਾ ਟਾਈਮ ਸੀ ਰਿਮਾਂਡ ਵਾਲਾ, ਉਹ ਟਪਾਉਣਾ ਸੀ ਆਪਾਂ। ਮੈਂ ਕਿਹਾ ਜੀ, ਕਹਿੰਦਾ ਫਿਰ ਸਾਡੇ ਨਾਲ ਪ੍ਰੋਮਿਸ ਕਰ ਤੂੰ ਕਿੱਲਿਆਂ ਵਾਲੀ ਵਿੱਚ ਲੰਬੀ ਸਬ ਡਿਵੀਜ਼ਨ ਦੇ ਇਲਾਕੇ ਦੇ ਵਿੱਚ ਰਿਪੋਰਟਿੰਗ ਨਹੀਂ ਕਰੇਗਾ।
ਅੱਛਾ।
ਜਦੋਂ ਉਸ ਦੀ ਦਾ ਮੈਂ ਰਾਜ਼ੀਨਾਮਾ ਕੀਤਾ ਉਹਨਾਂ ਨਾਲ, ਮੈਂ ਕਿਹਾ ਮੈਂ ਨਹੀਂ ਕਰਦਾ ਇੱਕ ਵਾਰੀ। ਉਹ ਕਹਿੰਦੇ ਜਦੋਂ ਆਪਦਾ ਪਲੜਾ ਬਚਾਉਣਾ ਹੋਵੇ ਤਾਂ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ ਹੁੰਦਾ। ਮੈਂ ਇੱਕ ਵਾਰੀ ਰਾਜ਼ੀਨਾਮਾ ਕੀਤਾ ਬਾਈ ਉਹਨਾਂ ਨਾਲ, ਟਿਕਾਇਆ ਉਹਨੂੰ। ਜਦੋਂ ਸਿਸਟਮ ਟਿਕ ਗਿਆ ਤਾਂ ਐਸਐਚਓ ਸਾਹਿਬ ਰਾਤ ਨੂੰ ਨੌ ਵਜੇ ਵੀ ਆਏ। ਨੌ ਵਜੇ ਆ ਕੇ ਕਹਿੰਦੇ ਆ ਜੀ ਕਾਕੇ ਤੂੰ ਠੀਕ ਹੈ, ਰੋਟੀ ਪਾਣੀ ਖਾਧਾ?
ਅੱਛਾ।
ਲੰਬੀ ਦੀ ਹਵਾ ਲੱਤ ਦੇ ਵਿੱਚ ਮੈਨੂੰ ਦੇਖਣ ਆਉਂਦੇ ਆ ਰਾਤ ਨੂੰ। ਫਿਰ ਰਾਤ ਨੂੰ ਉਹੀ ਰਾਤ ਨੂੰ ਬਾਰਾਂ ਵਜੇ ਫੇਰ ਆ ਜਾਂਦੇ ਆ ਦੇਖਣ ਵਾਸਤੇ, ਵੀ ਕੀ ਕਰ ਰਿਹਾ, ਕਿਤੇ ਕੋਈ ਇਹਨੂੰ ਕੋਈ ਮੁਲਾਜ਼ਮਾਂ ਦੀ ਸਪੋਰਟ ਤਾਂ ਨਹੀਂ ਕਰ ਰਿਹਾ।
ਠੀਕ ਹੈ,
ਤੇ ਜਿਹੜਾ ਮੁਲਾਜ਼ਮ ਪਹਿਲਾਂ ਟੋਂਟ ਮਾਰ ਕੇ ਸੀ, ਜਿਹੜੇ ਮੁਲਾਜ਼ਮਾਂ ਨੂੰ ਆਈ ਹੁੰਦਾ ਵੀ ਸਾਡੇ ਤੇ ਵਾਧਾ ਹੋਇਆ ਕਦੇ, ਉਹ ਮੁਲਾਜ਼ਮਾਂ ਨੂੰ ਵੀ ਟੋਟ ਮਾਰੇ। ਕਹਿੰਦੇ ਫਿਰ ਪੱਤਰਕਾਰ ਆ ਗਿਆ ਜੜ ਥੱਲੇ। ਪੱਤਰਕਾਰ ਤਾਂ ਮੈਂ ਕਿਹਾ ਬਈ ਮੇਰੀ ਗਲਤੀ ਹੋਈ, ਰੱਬ ਨਿਆਂ ਦੇਊਗਾ, ਮੈਨੂੰ ਮਾਣਯੋਗ ਅਦਾਲਤ ਤੇ ਵਿਸ਼ਵਾਸ ਹੈ ਸੱਚ ਦਾ ਨਿਆਂ ਹੋਊਗਾ ਉੱਥੇ।
ਜੀ,
ਪਰ ਉਹਨਾਂ ਕੋਲੇ ਕੋਈ ਸਬੂਤ ਹੀ ਨਹੀਂ ਸੀ। ਤਾਂ ਹੀ ਮਾਨਯੋਗ ਬਲੈਕਮੇਲਿੰਗ ਦਾ ਤੁਸੀਂ ਅੱਜ ਦੀ ਬੀਐਨਐਸ ਦੀ ਦੇਖ ਲਓ ਤਾਂ ਛੇ ਮਹੀਨਿਆਂ ਤੋਂ ਪਹਿਲਾਂ ਜ਼ਮਾਨਤ ਨਹੀਂ ਹੁੰਦੀ ਤਾਂ ਫਿਰ ਮਾਨਯੋਗ ਅਦਾਲਤ ਨੇ ਕੋਈ ਸੋਚ ਸਮਝ ਕੇ ਦਿੱਤੀ ਹੈ।
ਜੀ। ਕੀ ਕੀ ਮਤਲਬ ਜਿਹੜੀ ਅਦਾਲਤ ਤੋਂ ਜ਼ਮਾਨਤ ਮਿਲੀ ਹੈ ਤੁਹਾਨੂੰ, ਉਹਦੇ ਵਿੱਚ ਕੀ ਉਹਨਾਂ ਵੱਲੋਂ ਲਿਖੀਆਂ ਗਈਆਂ ਲੈਣਾ ਕਿ ਕਿਉਂ ਦਿੱਤੀ ਜ਼ਮਾਨਤ, ਤੁਹਾਡੇ ਵਕੀਲ ਵੱਲੋਂ ਜਾਂ ਉਹਨਾਂ ਵੱਲੋਂ ਕੀ ਬਹਿਸ, ਸਾਰਾ ਕੁਝ ਕੀ
ਬਹਿਸ ਕਾਫੀ ਦੇਰ ਤੱਕ ਚੱਲੀ। ਤਰੀਕਾ ਪਹਿਲਾਂ ਦਸ ਤਰੀਕ ਨੂੰ ਮੇਰੀ ਮਾਣਯੋਗ ਮੇਰੇ ਐਡਵੋਕੇਟ ਸਾਹਿਬ ਨੇ ਉਹ ਮੇਰੀ ਜ਼ਮਾਨਤ ਰੱਖੀ, ਤਾਂ ਉਹਨਾਂ ਨੇ ਐਸਐਚਓ ਸਾਹਿਬ ਨੇ ਜੱਜ ਸਾਹਿਬ ਕੋਲੇ ਗੇੜੇ ਤੋਂ ਗੇੜਾ, ਕਿਉਂਕਿ ਜੱਜ ਸਾਹਿਬ ਦੀ ਤੇ ਇਹਨਾਂ ਦੀ ਆਪਸੀ ਦੇਖੋ ਹਰ ਮਹਿਕਮੇ ਦੇ ਵਿੱਚ ਤਾਲਮੇਲ ਹਰ ਬੰਦੇ ਨਾਲ ਹੁੰਦਾ, ਤਾਂ ਇਹਨਾਂ ਨੇ ਰਿਕੁਐਸਟ ਕਰਕੇ ਵੀ ਇਹ ਗੱਲਾਂ ਕਹੀਆਂ ਕਿ ਤੁਸੀਂ ਸਾਡੀ ਚੌਦਾਂ ਫਰਵਰੀ ਟਪਾ ਦਿਓ।
ਠੀਕ ਹੈ।
ਅਕਸਰ ਮਸਲਾ ਸੀ ਜਿਹੜਾ ਉਹ ਫੁੱਲ ਦਾ ਸੀ ਵੀ ਚੌਦਾਂ ਨੂੰ ਜਿਹੜਾ ਹੋ ਚਾਹੇ ਜਾਂਦੀ, ਪੰਦਰਾਂ ਨੂੰ ਤਾਂ ਮੇਰੀ ਸ਼ਾਮ ਨੂੰ ਜ਼ਮਾਨਤ ਹੋ ਜਾਂਦੀ ਹੈ, ਸ਼ਨੀਵਾਰ ਦੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਵੀ ਚੌਦਾਂ ਨੂੰ ਦੇਣੂਗਾ,
ਅਕਸਰ ਉਹ ਮਸਲਾ ਸੀ ਉਹ ਫੁੱਲ ਦਾ, ਤਾਂ ਜਿਹੜੇ ਮੰਤਰੀ ਸਾਹਿਬ ਦੇ ਕੜਛੀਆਂ ਚਮਚੇ ਸੀ ਉਹ ਤਾਂ ਫਿਰ ਕਹਿੰਦੇ ਵੀ ਸਾਨੂੰ ਤਾਂ ਉਹਨੇ ਐਂ ਕਰਤਾ ਵਾਹੀਂ ਕਰਤਾ, ਸਾਡਾ ਨੁਕਸਾਨ ਸਾਡੀ ਰੋਟੀ ਨੂੰ ਪੈ ਗਿਆ। ਤੇ ਪੁਲਿਸ ਵਾਲੇ ਐਸਐਚਓ ਸਾਹਿਬ ਕਹਿੰਦੇ ਕਹਿੰਦੇ ਤੂੰ ਮੇਰੀ ਵਰਦੀ ਨੂੰ ਪੈ ਗਿਆ। ਠੀਕ ਹੈ, ਕਹਿੰਦੇ ਇਸ ਤਾਂ ਤੇਰੇ ਤੇ ਤਾਂ ਵਾਧਾ ਕੀਤਾ ਵੀ ਤੂੰ ਟਿਕ ਜਾਏਗਾ।
ਠੀਕ ਹੈ।
ਹੁਣ ਇੱਥੋਂ ਤੁਹਾਨੂੰ ਹੈਰਾਨੀਪੂਰਵਕ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਾਮਾ ਤਲਾਸ਼ੀ ਜਦੋਂ ਆਪਣੀ ਹੁੰਦੀ ਹੈ, ਜਦੋਂ ਆਪਾਂ ਲੈ ਉਹਦੇ ਵਿੱਚੋਂ ਨਿੱਲ ਹੈ ਬਿਲਕੁਲ ਮੇਰੀ।
ਠੀਕ ਹੈ।
ਉਸ ਤੋਂ ਬਾਅਦ ਮੇਰੀਆਂ ਮਾਈਕ ਆਈਡੀਆਂ, ਇੱਕ ਮੇਰੇ ਚੈਨਲ ਦੀ ਜਿਹੜੀ ਟੀਵੀ ਚੈਨਲ ਦੀ ਆਈਡੀ ਹੈ, ਇੱਕ ਮੇਰੇ ਖੁਦ ਦੇ ਚੈਨਲ ਦੀ ਆਈਡੀ ਹੈ, ਤਾਂ ਉਹਨੂੰ ਆਈਡੀਆਂ ਵੀ ਉਹ ਪੁਲਿਸ ਨੇ ਜਮ੍ਹਾਂ ਕਰ ਰੱਖੀਆਂ, ਆਪਦੇ ਕੋਲੇ ਬੈਗ ਲਿਜਾ ਕੇ ਰੱਖ ਰੱਖਿਆ। ਠੀਕ ਹੈ। ਉਸ ਤੋਂ ਬਾਅਦ ਬ੍ਰਦਰ ਨੂੰ ਟੌਰਚਰ ਕੀਤਾ ਜਾਂਦਾ, ਮੇਰੀ ਫੈਮਿਲੀ ਨੂੰ ਟੌਰਚਰ ਕੀਤਾ। ਮੈਨੂੰ ਕਿਹਾ ਜਾਂਦਾ ਕਿ ਤੇਰੇ ਤੇ ਜੇ ਤੂੰ ਮੇਰੇ ਦੋਸਤਾਂ ਨੂੰ ਟੌਰਚਰ ਕੀਤਾ ਵੀ ਤੂੰ ਉਹਨਾਂ ਸਾਨੂੰ ਦੱਸ ਤੇਰੇ ਨਾਲ ਕੌਣ ਸੀ, ਕਿਹੜਾ ਪੱਤਰਕਾਰ ਹੋਰ ਤੇਰੇ ਨਾਲ ਸੀਗਾ।
ਠੀਕ ਹੈ।
ਜਦੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪੱਤਰਕਾਰ ਆ ਕੇ ਖੜ੍ਹ ਗਏ ਸਾਰੇ, ਮੇਰਾ ਉੱਤੇ ਕਹਿੰਦੇ ਤੇਰਾ ਫੋਨ ਕਿੱਥੇ ਹੈ?
ਹੂੰ ਹੂੰ
ਫੋਨ ਪਿੱਛੇ ਮੈਨੂੰ ਜਲੀਲ ਕੀਤਾ ਵੀ ਤੇਰਾ ਫੋਨ ਲਿਆ, ਤੇਰੇ ਘਰੇ ਚੱਲਦੇ ਆ।
ਹੂੰ
ਮੈਂ ਕਿਹਾ ਮੇਰੇ ਘਰੇ ਤਾਲਾ ਲੱਗਿਆ, ਮੇਰੇ ਘਰੇ ਤਾਂ ਤਾਲਾ ਲੱਗਿਆ, ਤੇਰਾ ਫੋਨ ਲਿਆ ਕੇ ਦੇ, ਐਂ ਕਰਕੇ ਦੇ, ਵਾਹੀਂ ਕਰ।
ਹੂੰ ਜੀ।
ਮੈਂ ਕਿਹਾ ਹੈ ਨਹੀਂ ਫੋਨ।
ਹੂੰ
ਮੈਂ ਮੇਰੇ ਆਪਦੇ ਯਾਰ ਦੋਸਤਾਂ ਨੂੰ ਫੋਨ ਮਾਰਦਾ ਸੀ, ਮੈਂ ਕਿਹਾ ਫੋਨ ਦੇ ਜੋ, ਉਹ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਫੋਨ।
ਠੀਕ ਹੈ।
ਕਿਉਂਕਿ ਉਹਨਾਂ ਨੂੰ ਫੋਨ ਦਾ ਡਰ ਸੀ ਵੀ ਇਹਦੇ ਫੋਨ ਦੇ ਵਿੱਚ ਕਿਤੇ ਸਾਡੇ ਕੋਲ ਸਬੂਤ ਨਾ ਰੱਖੀ ਬੈਠਾ ਹੋਵੇ।
ਹੂੰ ਅੱਛਾ, ਜੇ ਆਪਾਂ ਜਿਵੇਂ ਗੱਲ ਕੀਤੀ ਕਿ ਤੁਸੀਂ ਨਸ਼ੇ ਦੇ ਬਾਰੇ ਖਬਰਾਂ ਲਾਈਆਂ ਜਾਂ ਜਿਹਦੇ ਪਿੱਛੇ ਰੌਲਾ ਪਿਆ, ਉਹ ਨਸ਼ਾ ਕਿੰਨਾ ਕੁ ਵਿਕਦਾ ਉਹ ਇਲਾਕੇ ਦੇ ਵਿੱਚ?
ਹੂੰ ਨਸ਼ਾ ਤੁਸੀਂ ਕਹਿੰਦੇ ਹੋ, ਮੈਂ ਰਿਕਾਰਡਿੰਗਾਂ ਸੁਣਾ ਦਿੰਦਾ। ਜਿਹੜੇ ਲੋਕ ਪੀੜਿਤ ਹੈਗੇ ਆ ਉਹ ਸਿੱਧਾ ਕਹਿੰਦੇ ਵੀ ਐਸ ਐਚ ਓ ਸਾਹਿਬ ਨੂੰ, ਥਾਣਾ ਮੁਖੀਆਂ ਨੂੰ, ਇਲਾਕੇ ਦੇ ਜਿਹੜੇ ਚਾਹੇ ਉਹ ਹਰਿਆਣੇ ਦੇ ਚਾਹੇ ਉਹ ਪੰਜਾਬ ਦੇ, ਸ਼ਰੇਆਮ ਨਸ਼ਾ ਵਿਕਦਾ, ਗੋਲੀਆਂ ਕਿੰਨੀਆਂ ਚਾਹੀਦੀਆਂ ਤੁਹਾਨੂੰ, ਟੋਫੀਆਂ ਨਹੀਂ ਹੁੰਦੀਆਂ ਉਹ ਮਿਲਦੀਆਂ, ਆਈਂ ਮਿਲਦੀਆਂ।
ਅੱਛਾ ਜੀ। ਹਾਂ, ਅੱਛਾ, ਇਹ ਮਿਲਦੀ ਹੈ।
ਚਿੱਟਾ ਕਿੰਨਾ ਚਾਹੀਦਾ ਤੁਹਾਨੂੰ, ਆਈਂ ਕਰੋ, ਮਾਲਵਾ ਬਾਈਪਾਸ ਕਿੱਲੇ ਵਾਲੀ ਦੀ ਮਸ਼ਹੂਰ ਹੈ, ਝੁੱਗੀਆਂ ਬਣੀਆਂ ਹੋਈਆਂ ਉੱਥੇ, ਨਜਾਇਜ਼ ਜਗ੍ਹਾ 'ਤੇ ਲੋਕ ਵਿੱਚ ਉੱਥੇ ਕਬਜ਼ਾ ਕਰੀ ਬੈਠੇ ਹੈ।
ਹੂੰ ਹੂੰ ਹੂੰ
ਠੀਕ ਹੈ, ਝੁੱਗੀਆਂ ਦੇ ਵਿੱਚ ਤੁਸੀਂ ਐਂ ਕਹੋ ਬਿੱਟ ਲੈਣੀ ਹੈ, ਤੁਹਾਨੂੰ ਤਿੰਨ ਸੌ ਰੁਪਈਆ ਦੀ, ਦੋ ਸੌ ਰੁਪਈਆ ਦੀ ਬਿੱਟ ਹੀ ਮਿਲ ਜਾਣੀ ਹੈ, ਸਿੱਧਾ ਮਿਲ ਜਾਣਾ, ਕੋਈ ਵੀ ਜਾ ਕੇ ਲੈ ਲਿਆ।
ਸਿੱਧਾ ਮਿਲ ਜਾਂਦਾ, ਕੋਈ ਵੀ ਲੈ ਲੈ ਜਾ ਕੇ।
ਉਹ ਕਹਿੰਦੇ ਸ਼ਰੇਆਮ ਜਿਵੇਂ ਆਪਾਂ ਅੱਡਾ ਨਹੀਂ ਖੋਲ੍ਹਿਆ ਹੁੰਦਾ, ਉਹ ਖੋਲ੍ਹਿਆ ਹੋਇਆ।
ਹੂੰ
ਮੈਂ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਅਤੇ ਪੰਜਾਬ ਦੇ ਡੀ ਜੀ ਪੀ ਮਾਨਯੋਗ ਗੌਰਵ ਯਾਦਵ ਜੀ ਨੂੰ ਕਹਿਣਾ ਚਾਹੂੰਗਾ, ਜਨਾਬ ਤੁਸੀਂ ਆਪਦੀ ਪੁਲਿਸ ਸਾਂਭੋ ਪਹਿਲਾਂ।
ਜੀ। ਹੂੰ ਹੂੰ
ਮਾਂ ਤੁਸੀਂ ਤਾਂ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰੀ ਜਾਂਦੇ ਆ ਵੀ ਕਰਪਸ਼ਨ, ਅਸੀਂ ਪੈਸਾ ਨਹੀਂ ਲੈਣਾ ਕਿਸੇ ਤੋਂ, ਤੁਹਾਡੇ ਤਾਂ ਪੈਸੇ ਪਿੱਛੇ ਲੋਕ ਝੂਠੇ ਪਰਚੇ ਪਾਈ ਜਾਂਦੇ ਆ।
ਹੂੰ ਹਾਂ
ਉਹੋ ਜਿਹੇ ਮੰਤਰੀ ਹੈ ਜਿਨ੍ਹਾਂ ਨੂੰ ਆਪਦੇ ਇਲਾਕੇ ਨਹੀਂ ਸਾਂਭੇ ਜਾਂਦੇ, ਕੀ ਕਰਨਗੇ ਇਹ?
ਹਾਂ
ਪਰ ਉਹ ਗੱਲਾਂ 'ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਮਾਣਯੋਗ ਅਦਾਲਤ ਨੂੰ। ਮੈਂ ਤਾਂ ਮੈਨੂੰ ਤਾਂ ਉੱਥੇ ਵਿਸ਼ਵਾਸ ਹੈ, ਮੈਨੂੰ ਹੋਰ ਕਿਸੇ 'ਤੇ ਵਿਸ਼ਵਾਸ ਨਹੀਂ।
ਜੀ।
ਮੈਂ ਕਹਾਂ ਵੀ ਮੇਰੇ ਜਿਹੜੇ ਨਾਲ ਖੜ੍ਹੇ ਆ ਉਹ ਨਿਆਂ ਦਵਾ ਦੇਣਗੇ, ਨਹੀਂ ਦਵਾ ਸਕਦੇ, ਪਰ ਮਾਣਯੋਗ ਅਦਾਲਤ ਕੋਲੇ ਸੱਚ ਇੱਕ ਦਿਨ ਜ਼ਰੂਰ ਸਾਹਮਣੇ ਆਊਗਾ। ਕਿਉਂਕਿ ਜੇ ਮੇਰੀ ਗਲਤੀ ਹੈ ਨਹੀਂ, ਮੈਂ ਸਜ਼ਾ ਭੁਗਤੀ ਹੈ, ਨੌ ਦਿਨ ਜੇਲ੍ਹ ਕੱਟੀ ਹੈ, ਨੌ ਦਿਨ ਜੇਲ੍ਹ ਕੱਟੀ ਹੈ ਤਾਂ ਕਿਸੇ ਵਜ੍ਹਾ ਨਾਲ ਕੱਟੀ ਹੈ ਬਈ ਮੈਂ ਤਾਂ ਜੇਲ੍ਹ ਹੈ ਜਿਹੜੀ ਕਿਉਂ ਬਿਨਾਂ ਨਜਾਇਜ਼ ਕਟਾਈ ਗਈ ਹੈ ਮੇਰੇ 'ਤੇ ਇਸ ਤਰ੍ਹਾਂ ਦਾ ਉਹ ਦਿਨਾਂ ਦੇ ਵਿੱਚ ਮੈਂ ਜਦੋਂ ਉੱਥੇ ਹੀ ਹੈ ਨਹੀਂ।
ਬਿਲਕੁਲ। ਹਾਂ, ਠੀਕ ਹੈ। ਅੱਛਾ, ਜਿਹੜਾ ਜਿਹੜਾ ਮੰਨ ਲਓ ਤੁਹਾਡੇ ਤੇ ਪਰਚਾ ਹੋਇਆ ਕਿ ਦਸ ਹਜ਼ਾਰ ਰੁਪਇਆ ਮੰਗਿਆ, ਉਹ ਜਿਹੜਾ ਬੰਦਾ ਆ ਉਹਦੇ ਬਿਆਨ ਜਾਂ ਉਹਨੇ ਕੀ ਕਿਹਾ, ਉਹਦੇ ਕੋਲੇ ਕੀ ਸਬੂਤ ਹੈ ਜਿਹਦੇ ਆਧਾਰ ਤੇ ਪਰਚਾ?
ਸਬੂਤ ਸਬੂਤ ਦਿਖਾ ਦਿੰਦੇ ਹਾਂ ਤੁਹਾਨੂੰ, ਮੈਂ ਉਹ ਵੀਡੀਓ ਕਲਿੱਪ ਦੇ ਦਿੰਦਾ। ਜਿਹੜੇ ਪੱਤਰਕਾਰ ਭਾਈਚਾਰਾ ਉਹਨਾਂ ਕੋਲੇ ਗਿਆ, ਕਹਿੰਦਾ ਜੀ ਮੋਟਾ ਜਾ ਡੱਡੂ ਜਾ, ਉਹ ਬੰਦੇ ਨੂੰ ਨਾਮ ਹੀ ਨਹੀਂ ਪਤਾ
ਅੱਛਾ, ਜਿਹਨੇ ਪਰਚਾ ਕਟਵਾਇਆ।
ਜਿਹਨੇ ਪਰਚਾ ਕਟਵਾਇਆ।
ਹਾਂ,
ਠੀਕ ਹੈ, ਉਹਦੇ ਨਾਲ ਜਿਹੜੇ ਇੱਕ ਉਹਦੇ ਬਿਆਨ ਦੇ ਵਿੱਚ ਲਿਖਿਆ ਹੋਇਆ ਕਿ ਇਸ ਬਿਆਨ ਦੇ ਵਕਤ 'ਤੇ ਆਹ ਬੰਦਾ ਮੌਜੂਦ ਹੈ, ਉਹ ਬੰਦਾ ਮੰਤਰੀ ਸਾਹਿਬ ਦਾ ਕੜਛੀ ਚਮਚ ਹੈ।
ਠੀਕ ਹੈ। ਹੂੰ ਕਿੰਨੇ ਕਿੰਨੇ ਵਜੇ ਦੀ ਘਟਨਾ ਉਹਨੇ ਕਿਹਾ ਕਿ ਇੰਨੇ ਵਜੇ ਪੈਸੇ ਮੰਗੇ ਆ ਜੇ?
ਠੀਕ ਹੈ, ਇੱਕ ਤਰੀਕ ਨੂੰ ਤਕਰੀਬਨ ਬਾਈ ਉਹਨੇ ਦੋ ਤਿੰਨ ਵਜੇ ਦਾ ਬਿਆਨ ਪਾਇਆ।
ਠੀਕ ਹੈ, ਵੀ ਇੰਨੇ ਵਜੇ ਮੇਰੇ ਤੋਂ ਪੈਸੇ ਮੰਗੇ।
ਠੀਕ ਹੈ, ਤਾਂ ਹਾਂ ਬਿਲਕੁਲ ਵੀ ਇੰਨੇ ਵਜੇ ਮੰਗੇ। ਉਸ ਟਾਈਮ ਤਾਂ ਮੈਂ ਮਾਣਯੋਗ ਮਲੋਟ ਦੀ ਅਦਾਲਤ ਦੇ ਵਿੱਚ ਖੜ੍ਹਾ ਬਾਈ, ਤਾਂ ਉਸ ਦੇ ਸਬੂਤ ਨੇ ਜਿਹੜੇ ਉਹ ਵਕੀਲ ਸਾਹਿਬ ਜਿਹੜੇ ਉਹ ਮਾਣਯੋਗ ਬਾਰ ਐਸੋਸੀਏਸ਼ਨ ਦੇ ਮੈਂਬਰ ਹੈਗੇ ਆ, ਉਹ ਵੀ ਦੇਣਗੇ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਪਰ ਹੁਣ ਜਿਹੜੇ ਲੋਕ ਨਾਲ ਖੜ੍ਹਦੇ ਸੀ, ਪੁਲਿਸ ਨੇ ਉਹਨਾਂ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ। ਜਿਹੜੇ ਮੇਰੇ ਯਾਰ ਦੋਸਤ ਸੀ ਮਗਰ ਆਉਂਦੇ ਸੀਗੇ, ਸਾਰਿਆਂ ਨੂੰ ਦਬਾਉਣ ਦੀ।
ਹੂੰ
ਮੈਨੂੰ ਕਿਹਾ ਗਿਆ ਕਿ ਤੇਰੇ 'ਤੇ ਐਂਟੀ ਜੁਰਮ ਦੀਆਂ ਗੋਲੀਆਂ ਦਾ ਪਰਚਾ ਪਾਵਾਂਗੇ ਇਸ ਤੋਂ ਬਾਅਦ।
ਅੱਛਾ,
ਸਾਡੇ ਕੋਲੇ ਮੇਰੇ ਦੋਸਤ ਸੀ, ਕਹਿੰਦੇ ਹੁਣ ਜਿਹੜੇ ਤੇਰੇ ਨਾਲ ਖੜ੍ਹਨਗੇ ਉਹਨਾਂ 'ਤੇ ਪਾਵਾਂਗੇ।
ਠੀਕ ਹੈ।
ਠੀਕ ਹੈ, ਇੱਕ ਮੈਨੂੰ ਕਿਹਾ ਗਿਆ ਕਿ ਇੱਕ ਸਾਡੇ ਕੁਛ ਟਾਈਮ ਪਹਿਲਾਂ ਕਿੱਲਿਆਂ ਵਾਲੀ ਵਿੱਚ ਲੁੱਟ ਹੋਈ ਸੀ, ਤਾਂ ਕਹਿੰਦੇ ਤੈਨੂੰ ਲੁੱਟ ਦੇ ਵਿੱਚ ਤੈਨੂੰ ਕਹਿੰਦੇ ਅਸੀਂ ਉਹਦਾ ਮੁਜਰਮ ਬਣਾ ਦਾਂਗੇ, ਤੇਰਾ ਨਾਮਜ਼ਦ ਕਰ ਦਾਂਗੇ ਵੀ ਤੂੰ ਕੀਤੀ ਹੈ ਲੁੱਟ।
ਹੂੰ
ਉਹ ਐਦਾਂ ਦੀਆਂ ਧਮਕੀਆਂ ਅਜੇ ਵੀ ਮੈਨੂੰ ਦਿੱਤੀਆਂ ਗਈਆਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪ੍ਰਸ਼ਾਸਨ ਦਾ ਡਰ ਕੀ ਹੈ।
ਅੱਛਾ। ਅੱਛਾ, ਹਾਂ, ਜਦੋਂ ਜ਼ਮਾਨਤ ਤੇ ਤੁਸੀਂ ਆ ਗਏ ਹੁਣ ਉਸ ਤੋਂ ਬਾਅਦ ਕੀ ਗੱਲਬਾਤ ਕਿਸੇ ਪੁਲਿਸ ਅਧਿਕਾਰੀ, ਕਿਸੇ ਪ੍ਰਸ਼ਾਸਨ ਨਾਲ ਹੋਈ ਤੁਹਾਡੀ ਗੱਲਬਾਤ ਉਦੋਂ ਬਾਅਦ?
ਅਕਸਰ ਮੁਲਾਜ਼ਮਾਂ ਦੇ ਕਈਆਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਆ ਵੀ ਅਸੀਂ ਤੁਹਾਡੇ ਕੋਲ ਘਰੇ ਚਾਹ ਪੀਣ ਆਉਣਾ, ਤਾਂ ਕਈ ਕਹਿੰਦੇ ਵੀ ਅਸੀਂ ਤੁਹਾਡੇ ਐਸ ਐਚ ਓ ਸਾਹਿਬ ਨੂੰ ਨਾਲ ਲੈ ਕੇ ਆਉਣਾ।
ਹੂੰ। ਅੱਛਾ।
ਤਾਂ ਮੇਰੇ ਸਾਥ ਸੰਬੰਧੀਆਂ ਤੇ ਜਿਹੜੇ ਮੇਰੇ ਨਾਲ ਖੜਨ ਵਾਲੇ ਸਾਡੇ ਯੂਨੀਅਨ ਪੱਤਰਕਾਰ ਭਾਈਚਾਰਾ ਜਾਂ ਉਹਨਾਂ ਉੱਤੇ ਪ੍ਰੈਸ਼ਰ ਪਵਾਇਆ ਗਿਆ।
ਹੂੰ। ਠੀਕ ਹੈ।
ਠੀਕ ਹੈ, ਕਿਉਂਕਿ ਮੈਂ ਕਿਸੇ ਦਾ ਨਾਮ ਲੈ ਕੇ ਜਲਦੀ ਜਲਦੀ ਖੁਸ਼ ਨਹੀਂ ਕੈਮਰੇ ਮੂਹਰੇ, ਕਿਉਂਕਿ ਕੱਲ੍ਹ ਨੂੰ ਹਰ ਬੱਚੇ ਹਰ ਬੰਦੇ ਦੀ ਆਪਦੀ ਲਾਈਫ ਹੈ।
ਬਿਲਕੁਲ।
ਠੀਕ ਹੈ, ਕਿਉਂਕਿ ਇਹਨਾਂ ਨੇ ਤਾਂ ਕੀ ਕਰਨਾ, ਝੂਠਾ ਪਰਚਾ ਕਿਸੇ ਤੇ ਪਾ ਦੇਣਾ।
ਹੂੰ।
ਪੰਜਾਬ ਪੁਲਿਸ ਤਾਂ ਵਿਸ਼ਵਾਸ ਕਰਨ ਦੇ ਲਾਇਕ ਹੀ ਨਹੀਂ ਰਹੀ ਨਾ।
ਪਰ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈ ਸਾਰੇ ਤਮਾਮ ਐਸਐਸਪੀ ਸਾਹਿਬ ਦੇ ਨਾਲ ਕਿ ਕਿਸੇ ਉੱਤੇ ਝੂਠਾ ਪਰਚਾ ਨਹੀਂ ਕੱਟਣਾ, ਪੂਰੀ ਘੋਖ ਕਰਕੇ ਪਰਚਾ ਦਿਆ ਕਰਨਾ।
ਤੁਹਾਡੇ ਸਾਹਮਣੇ ਜਿੰਦੀ ਜਾਂਦੀ ਇੱਕ ਬਿਆਨ ਦੇ ਰਿਹਾ, ਸ਼ਾਇਦ ਆਹ ਵੀਡੀਓ ਤੋਂ ਬਾਅਦ ਮੈਨੂੰ ਫੇਰ ਕਿਸੇ ਪਰਚੇ 'ਚ ਉਲਝਾਇਆ ਜਾਵੇ, ਸ਼ਾਇਦ ਮੁੱਖ ਮੰਤਰੀ ਸਾਹਿਬ ਕੋਲ ਇਹ ਵੀਡੀਓ ਪਹੁੰਚਣ ਨਾ ਦਿੱਤੀ ਜਾਵੇ, ਸ਼ਾਇਦ ਤੁਹਾਡੇ ਤੇ ਵੀ ਕੋਈ ਐਕਸ਼ਨ ਲਿੱਤਾ ਜਾ ਸਕੇ ਵੀ ਤੁਸੀਂ ਸਾਡਾ ਬਿਆਨ ਨਹੀਂ ਲਿੱਤਾ, ਸਾਡਾ ਵਰਸ਼ਨ ਨਹੀਂ ਲਿੱਤਾ, ਇੱਦਾਂ ਦੀਆਂ ਗੱਲਾਂ ਵੀ ਕਹੀਆਂ ਜਾਣ। ਪਰ ਲੋਕਾਂ ਨੂੰ ਇਹ ਲੋਕ ਭਲੀ ਭਾਂਤੀ ਜਾਣਦੇ ਆ, ਮੈਨੂੰ ਕੁਛ ਕਹਿਣ ਦੀ ਲੋੜ ਨਹੀਂ। ਤੁਸੀਂ ਐਂ ਕਰਿਓ, ਮੇਰੇ ਕੋਲ ਡੱਬ ਵਾਲੀ ਆ ਜਿਓ, ਕਿੱਲੇ ਵਾਲੀ ਚੱਲਾਂਗੇ ਆਪਾਂ, ਤੁਹਾਨੂੰ ਇਹੋ ਜਿਹੇ ਜਿਹੇ ਮੁਹੱਲਿਆਂ 'ਚ ਲੈ ਜਾਓ ਆਪਾਂ, ਬਿਲਕੁਲ ਸਿਵਲ 'ਚ ਚੱਲਣਾ, ਨਾ ਕੈਮਰਾ ਲੈ ਕੇ ਜਾਣਾ ਨਾ ਮਾਈਕ ਲੈ ਕੇ ਜਾਣਾ, ਇੱਕ ਆਪਾਂ ਨੋਰਮਲ ਕੋਈ ਪ੍ਰਾਈਵੇਟ ਕੈਮਰਾ ਲੈ ਜਾਂਗੇ, ਤੁਸੀਂ ਉੱਥੇ ਜਾ ਕੇ ਦੇਖ ਲਿਓ ਕੀ ਹਾਲਾਤ ਨੇ।
ਹੂੰ। ਠੀਕ ਹੈ।
ਜਿਹਨੇ ਜਾਂਦੇ ਹਾਲਾਤ ਲੋਕ ਤੁਹਾਨੂੰ ਆਪਦੇ ਮੂੰਹੋਂ ਬਿਆਨ ਕਰਦੇ ਨੇ। ਮੇਰੇ ਕੋਲ ਇਹੋ ਜਿਹੀਆਂ ਆਡੀਓ ਕਲਿੱਪਿੰਗ ਪਈਆਂ ਵੀ ਜਿੱਥੇ ਕਈ ਲੋਕ ਜਿਹੜੇ ਨਸ਼ਾ ਪੀੜਿਤ ਹੈ ਉਹ ਸਿੱਧਾ ਹੀ ਕਹਿ ਰਹੇ ਨੇ ਯਾਰ ਉਹਨਾਂ ਦੀ ਤਾਂ ਯਾਰ ਸੈਟਿੰਗ ਹੈ ਥਾਣਿਆਂ ਦੇ ਵਿੱਚ, ਸਿੱਧਾ ਫੋਨਾਂ 'ਤੇ ਕਹਿ ਰਹੇ ਨੇ ਉਹ ਬੰਦੇ ਜਿਹੜੇ ਪੀੜਿਤ ਹੈ, ਜਿਹੜੇ ਉਸ ਡਰੱਗ ਲੈ ਰਹੇ ਹੈ।
ਅੱਛਾ, ਆਏ ਆ।
ਪਰ ਉਹ ਲੋਕਾਂ ਨੂੰ ਮੈਂ ਤਕਰੀਬਨ ਬਾਈ ਦਵਾਈਆਂ ਵੀ ਅਸੀਂ ਦਵਾਈਆਂ ਵੀ ਤੁਸੀਂ ਯਾਰ ਛੱਡ ਦਿਓ, ਗੰਦੀ ਦਲਦਲ ਚੋਂ ਨਿਕਲ ਜਾਓ।
ਹੂੰ। ਹੂੰ।
ਤੇ ਉਹੀ ਐਸ ਐਚ ਓ ਸਾਹਿਬ ਕਹਿੰਦੇ ਸੀ ਸਾਡੇ, ਕਹਿੰਦੇ ਰਲੀ ਮਿਲੀ ਕਹਿੰਦੇ ਕੁੱਤੀ ਚੋਰਾਂ ਨਾਲ ਰਲ ਜੇ ਤਾਂ ਫਿਰ ਕੀ ਬਣੂਗਾ।
ਹੂੰ।
ਉਹ ਕਹਿੰਦੇ ਸਾਡੇ ਨਾਲ ਰਲ ਕੇ ਚੱਲ ਤੇ ਅਸੀਂ ਤੈਨੂੰ ਵੀ ਕੋਈ ਦੋ ਰੁਪਈਏ ਤੇਰੀ ਛਿੱਲੜ ਵੀ ਜੇਬ 'ਚ ਪਾ ਦਿਆ ਕਰਾਂਗੇ, ਤੂੰ ਆਪ ਤੂੰ ਵੀ ਕਮਾ।
ਠੀਕ ਹੈ।
ਤੇ ਕਹਿੰਦੇ ਜਿਹੜੇ ਪੁਲਿਸ ਨਾਲ ਰਲ ਕੇ ਚੱਲਦੇ ਉਹ ਕਿੱਥੇ ਦੀ ਕਿੱਥੇ ਪਹੁੰਚ ਗਏ, ਕਹਿੰਦੇ ਤੂੰ ਪਰਚਿਆਂ 'ਚ ਧੱਕੇ ਖਾਂਦਾ।
ਹੂੰ। ਹੂੰ।
ਆਹ ਗੱਲਾਂ ਵੀ ਮੈਨੂੰ ਕਹੀਆਂ ਗਈਆਂ।
ਮਤਲਬ ਨਸ਼ਾ ਨਸ਼ਾ ਖਤਮ ਕਰਨ ਦੀ ਬਜਾਏ ਜਿਹੜੇ ਨਸ਼ੇ ਖਿਲਾਫ ਬੋਲਦੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ।
ਬਿਲਕੁਲ, ਉਹ ਕਹਿੰਦੇ ਵੀ ਇਹ ਬੋਲਦੇ ਕਿਉਂ ਆ, ਸਾਡੇ ਨਾਲ ਰਲ ਕੇ ਚੱਲਣ, ਸਾਡੇ ਨਾਲ ਰਲ ਕੇ ਚੱਕਲਾ ਚਲਾਉਣ, ਸਾਡੇ ਨਾਲ ਰਲ ਕੇ ਦੋ ਨੰਬਰ ਦੇ ਧੰਦੇ ਕਰਨ, ਸਾਡੇ ਨਾਲ ਰਲ ਕੇ ਚਿੱਟੇ ਦੀ ਸਪਲਾਈ ਕਰਨ।
ਅੱਛਾ।
ਪੁਲਿਸ ਕੀ ਹੈ, ਚਿੱਟਾ ਸਪਲਾਈ ਕਰਦੀ ਹੈ, ਹੋਰ ਕੀ ਹੈ ਪੁਲਿਸ ਕੀ ਹੈ? ਮੈਂ ਤਾਂ ਕਹਿੰਦਾ ਸਾਡੇ ਸਬ ਡਿਵੀਜ਼ਨ ਦੇ ਵਿੱਚ ਬਈ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ, ਸਾਡੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਤੁਸੀਂ ਦੇਖੋ ਹੱਥਕੜੀਆਂ ਪਾ ਕੇ ਕਿਸ ਤਰ੍ਹਾਂ ਮੈਨੂੰ ਬੇਇੱਜ਼ਤ ਕੀਤਾ ਗਿਆ।
ਜੀ।
ਤਾਂ ਉਹ ਵੀ ਦੇਖੋ ਐਸ ਐਚ ਓ ਸਾਹਿਬ ਕਿੱਡੀ ਮਿਹਰਬਾਨੀ ਨਾਲ ਹੱਸ ਹੱਸ ਕੇ ਮੇਰੇ ਨਾਲ ਗੱਲਾਂ ਬਾਤ ਕਰ ਰਹੇ ਨੇ। ਫਿਰ ਜਤਿਨ ਕਿੱਦਾਂ ਚੱਲੇਗਾ, ਹੁਣ ਤੂੰ ਕਿੱਲੇ ਵਾਲੀ ਵਿੱਚ ਰਿਪੋਰਟਿੰਗ ਕਰੇਗਾ?
ਹੂੰ।
ਮੈਂ ਕਿਹਾ ਸਰ ਜਿਸਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਉਹ ਰੱਬ ਦੇਖਦਾ।
ਹੂੰ। ਅੱਛਾ, ਕੀ ਹੁਣ ਤੁਸੀਂ ਰਿਪੋਰਟਿੰਗ ਕਰੋਗੇ ਮਤਲਬ?
ਮੈਂ ਰਿਪੋਰਟਿੰਗ ਕਰੂੰਗਾ, ਮੈਂ ਸੱਚ ਦੀ ਰਿਪੋਰਟਿੰਗ ਹੀ ਕਰਨੀ ਹੈ, ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ ਗਾ, ਰੱਬ ਜਿੰਨਾ ਕੁ ਚਾਹੀਦਾ ਯਾਰ ਦੇ ਦਿੰਦਾ।
ਹਾਂ। ਹੂੰ।
ਠੀਕ ਹੈ, ਮੇਰੇ ਕੋਲ ਐਡਵਰਟਾਈਜ਼ਮੈਂਟ ਮਿਲ ਜਾਂਦੀ ਹੈ, ਦੁਕਾਨਾਂ ਦੀ ਮਿਲ ਗਈ, ਸਕੂਲਾਂ ਦੀ ਮਿਲ ਗਈ, ਆਪਣਾ ਤੋਰੀ ਫੁਲਕਾ ਚੱਲੀ ਜਾਂਦਾ ਯਾਰ, ਤੋਰੀ ਫੁਲਕਾ ਬਾਈ ਚੱਲੀ ਜਾਂਦਾ।
ਨਹੀਂ, ਆ ਪਰਚੇ ਨਾਲ ਕੋਈ ਡਰ ਪਿਆ ਮਨ ਦੇ ਵਿੱਚ?
ਕਿਸ ਚੀਜ਼ ਦਾ ਡਰ? ਜੇਲ੍ਹਾਂ ਤੋਂ ਕਦੇ ਲੋਕ ਡਰੇ ਹੈ?
ਜੇਲ੍ਹਾਂ ਤੋਂ ਕੋਈ ਡਰਿਆ ਕਦੇ? ਜੇਲ੍ਹਾਂ ਦਾ ਕੀ ਹੈ? ਜੇਲ੍ਹਾਂ 'ਚ ਵੀ ਬੰਦੇ ਵਸਦੇ ਆ। ਮੈਂ ਹੁਣ ਤੁਹਾਨੂੰ ਇੱਕ ਜੇਲ੍ਹ ਦੀ ਕਹਾਵਤ ਦੱਸਦਾ ਬਈ, ਜੇਲ੍ਹ ਦੇ ਵਿੱਚ ਨਾ ਮੇਰੇ ਬੈਰਕ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮਿਲਿਆ, ਮੈਂ ਉਸਦਾ ਨਾਮ ਨਹੀਂ ਲਊਂਗਾ। ਸੀ ਆਈ ਨੇ ਉਹਨੂੰ ਇੰਨਾ ਕੁ ਟੋਰਚਰ ਕੀਤਾ, ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਕਿ ਆਪਾਂ ਉਹਨੂੰ ਬਾਜ, ਪੱਗ ਸਹੀ ਕਰਨ ਵਾਲਾ ਬਾਜ, ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਬਾਜ ਦੇ ਕੇ ਉਹਨੂੰ ਕਰੰਟ ਦਿੱਤਾ।
ਅੱਛਾ, ਹਾਂ,
ਉਸ ਬੰਦੇ ਦਾ ਪ੍ਰਾਈਵੇਟ ਪਾਰਟ ਹੈ ਜਿਹੜਾ ਖਤਮ ਹੋ ਗਿਆ।
ਠੀਕ ਹੈ।
ਉਹਦਾ ਫਰੀਦਕੋਟ ਮੈਡੀਕਲ ਦੇ ਵਿੱਚ ਇਲਾਜ ਚੱਲੀ ਜਾਂਦਾ।
ਹੂੰ
ਉਹਦੇ ਜਿਹੜੀ ਤੁਸੀਂ ਐਂ ਕਰੋ ਵੀ ਕੈਦੀਆਂ ਨੂੰ ਜਿੰਨੇ ਆਨਲਾਈਨ ਦੇਖ ਲਿਓ ਕਿੰਨੇ ਰੁਪਏ ਦੀ ਡਾਈਟ ਮਿਲਦੀ, ਤਕਰੀਬਨ ਮੈਨੂੰ ਲੱਗਦਾ ਦੋ ਸੌ ਰੁਪਏ ਦੇ ਨੀਅਰ ਅਬਾਊਟ ਜੇ ਇੱਕ ਦਿਨ ਦੀ ਡਾਈਟ ਆਉਂਦੀ ਹੈ। ਤਾਂ ਮਿਲਦਾ ਕੀ ਹੈ ਜੇਲ੍ਹ ਦੇ ਵਿੱਚ? ਪਾਣੀ ਵਾਲੀ ਦਾਲ, ਅੱਠ ਸੌ ਬੰਦੇ ਦੀ ਦਾਲ ਦੇ ਵਿੱਚ ਸਾਢੇ ਚਾਰ ਕਿੱਲੋ ਗੰਢੇ ਪੈਂਦੇ ਆ।
ਠੀਕ ਹੈ।
ਇਹੋ ਜਿਹਾ ਕੁਝ। ਰੋਟੀ ਵਧੀਆ, ਰੋਟੀ ਨਹੀਂ ਮਾੜੀ ਕਹਿ ਸਕਦੇ, ਪਰ ਜਿਹੜੀ ਦਾਲ ਸੀ ਉਹਦੇ ਪਾਣੀ ਸੀ।
ਹੂੰ ਹੂੰ
ਕਦੇ ਤੁਸੀਂ ਸੁਣਿਆ ਵੀ ਜੇਲ੍ਹ ਦੇ ਵਿੱਚ ਕਦੇ ਕੋਈ ਸਰਿੰਜਾਂ ਦੇਖੀਆਂ ਤੁਸੀਂ ਕਦੇ? ਪਰ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਟੀਕੇ, ਜਿਹੜੇ ਬੰਦੇ ਨੇ ਕਦੇ ਬੂਫਨ ਦੀ ਗੋਲੀ ਨਹੀਂ ਖਾਧੀ, ਉਹ ਬੰਦੇ ਨੂੰ ਧੱਕੇ ਨਾਲ ਹੀ ਬੂਫਨ ਦੀ ਗੋਲੀ ਲਾ ਦਿੰਦੇ।
ਹਾਂ, ਅੱਛਾ, ਕਾਰਨ?
ਕਾਰਨ ਜਾਂ ਤਾਂ ਬੰਦੇ ਨਸ਼ੇ ਦਾ ਪੀੜਿਤ ਹੁੰਦਾ, ਉਹਨੂੰ ਤਾਂ ਚਾਹੀਦੀ ਹੈ, ਤਾਂ ਉਹਨੂੰ ਤੋੜ ਲੱਗਦੀ ਹੋਣੀ ਆ, ਪਰ ਜਿਹੜੇ ਬੰਦੇ ਨੂੰ ਚਾਹੀਦੀ ਨਹੀਂ, ਉਹਨੂੰ ਧੱਕੇ ਨਾਲ ਲਾ ਰਹੇ ਆ।
ਠੀਕ ਹੈ। ਉੱਥੇ ਵੀ ਆ ਕੁਝ ਹੋ ਰਿਹਾ।
ਹਾਂ, ਤੇ ਅੰਦਰ ਤੁਸੀਂ ਜਰਦੇ ਦਾ ਢੱਕਣ ਚਾਰ ਸੌ ਰੁਪਈਆਂ ਦਾ ਮਿਲ ਜਾਂਦਾ।
ਸਾਰਾ ਕੰਮ।
ਜਿਨ੍ਹਾਂ ਨੇ ਤਸਕਰੀ ਕਰਨੀ ਉਹ ਅੰਦਰ ਬੈਠੇ ਕਰੀ ਜਾਂਦੇ ਆ। ਉਹ ਵੀ ਸਮਝ ਤੋਂ ਬਾਹਰ ਹੈ ਕਿ ਅਕਸਰ ਪ੍ਰਸ਼ਾਸਨ ਕਰ ਕੀ ਰਿਹਾ। ਇੱਕ ਪਾਸੇ ਤਾਂ ਕਹਿੰਦੇ ਸਾਡੀ ਜੇਲ੍ਹਾਂ ਬਹੁਤ ਸੇਫ ਨੇ, ਹਾਈ ਟੈਕ ਸਿਕਿਉਰਿਟੀ ਨੇ, ਪਰ ਕੁਛ ਵੀ ਨਹੀਂ। ਅਕਸਰ ਰਹਿੰਦੇ ਤਾਂ ਪਰਸਨ ਹੀ ਆ ਬਈ, ਜੇਲ੍ਹਾਂ ਤੋਂ ਕਦੋਂ ਡਰਨਾ।
ਹੂੰ ਬਿਲਕੁਲ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ।
Thank you ਜੀ।
ਜੀ, ਤਾਂ ਗੱਲਬਾਤ ਕੀਤੀ ਜਤਨ ਨਾਲ, ਸਾਰੀ ਕਹਾਣੀ ਤੁਹਾਨੂੰ ਦੱਸੀ ਕਿ ਕਿਵੇਂ ਪਰਚਾ ਪਾਇਆ ਗਿਆ ਤੇ ਕਿਵੇਂ ਨਸ਼ਾ ਦਾ ਜਿਹੜਾ ਸ਼ਰੇਆਮ ਵਿਕਦਾ ਆ। ਜੇਕਰ ਸਰਕਾਰ ਵਾਕਈ ਚਾਹੁੰਦੀ ਹੈ ਕਿ ਨਸ਼ਾ ਖਤਮ ਕਰਨਾ ਤਾਂ ਕੁਝ ਕਰ ਸਕਦੀ ਹੈ, ਪਰ ਜਿਹੜੇ ਹੁਣ ਤੱਕ ਜਿੰਨੇ ਦਾਅਵੇ ਨੇ, ਜਿੰਨੇ ਪੋਸਟਰ ਬੈਨਰ ਲੱਗਦੇ ਨੇ ਜਾਂ ਜਿੰਨੀਆਂ ਐਡਾਂ ਆਉਂਦੀਆਂ ਨੇ ਕਿ ਨਸ਼ਾ ਖਤਮ ਕਰ ਲਿਆ, ਇੰਨੇ ਬੰਦੇ ਫੜ ਲਏ, ਉਹ ਕੁਝ ਕਰ ਲਿਆ, ਉਹ ਸਾਰਾ ਕੁਝ ਗੱਲਾਂ ਹੀ ਨੇ। ਕਿਉਂਕਿ ਜੇਕਰ ਉਹਨਾਂ ਦੇ ਕਹਿਣ ਦੇ ਮੁਤਾਬਕ ਜੇਕਰ ਉੱਥੇ ਦੇਖਿਆ ਜਾਵੇ ਜਾ ਕੇ ਕਿ ਕਿੱਥੇ ਕਿੱਥੇ ਵਿਕਦਾ, ਸਿਰਫ ਉੱਥੇ ਨਹੀਂ ਪੂਰੇ ਪੰਜਾਬ ਦੇ ਵਿੱਚ। ਜੇਕਰ ਵਾਕਈ ਪੁਲਿਸ ਚਾਹੁੰਦੀ ਹੈ, ਪੁਲਿਸ ਤਾਂ ਨਹੀਂ ਚਾਹੁੰਦੀ, ਜੇਕਰ ਸਰਕਾਰ ਚਾਹੁੰਦੀ ਹੈ ਤਾਂ ਪੁਲਿਸ ਦੀ ਜਿਹੜੀ ਘੋਖ ਕੀਤੀ ਜਾਵੇ ਕਿ ਕੌਣ ਕੌਣ ਵਿਕਵਾ ਰਿਹਾ, ਕੌਣ ਕੌਣ ਕੁਝ ਕਰ ਰਿਹਾ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਵੱਲ ਧਿਆਨ ਦੇਊਗੀ। ਦੇਖਦੇ lok awaz tv, ਧੰਨਵਾਦ।
ਹੈਲੋ।
SHO ਥਾਣਾ ਕਿੱਲਿਆਂ ਵਾਲੀ ਜੀ,
ਹਾਂਜੀ।
ਹਿਮਤਾਜ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਚੈਨਲ ਤੋਂ।
ਹਾਂਜੀ।
ਤੁਹਾਡਾ ਪੱਖ ਲੈਣਾ ਜੀ ਇੱਕ ਮਾਮਲੇ ਦੇ ਵਿੱਚ।
ਹਾਂਜੀ।
ਤੁਹਾਡਾ ਪੱਖ ਲੈਣਾ ਜੀ, ਪੱਖ ਇੱਕ ਮਾਮਲੇ 'ਚ।
ਹੈਲੋ।
ਹੈਲੋ।
ਹਾਂਜੀ।
ਸਰ, ਤੁਹਾਡਾ ਪੱਖ ਲੈਣਾ ਜੀ ਇੱਕ ਮਾਮਲੇ 'ਚ।
ਦੱਸੋ, ਮੈਂ ਕਿਹਨਾ ਕਰ ਲਿਆ?
ਉਹ ਗੁਨਾਹ ਨਹੀਂ, ਤੁਸੀਂ ਇੱਕ ਪਰਚਾ ਕੱਟਿਆ ਜੀ, ਜਤਿਨ ਨਾਮ ਦਾ ਪੱਤਰਕਾਰ ਆ ਜੀ ਇੱਥੋਂ ਦਾ।
ਹੈਂ?
ਜਤਿਨ ਨਾਮ ਦਾ ਪੱਤਰਕਾਰ ਆ ਜੀ ਇੱਕ ਇੱਥੋਂ ਡੱਬਵਾਲੀ ਤੋਂ।
ਕਿਹੜਾ?
ਜਤਿਨ, ਜਤਿਨ ਨਾਮ ਦਾ ਜੀ।
ਅੱਛਾ।
ਉਹਨਾਂ ਨੇ interview ਦਿੱਤੀ ਹੈ ਸਾਨੂੰ, ਉਹਨਾਂ ਦਾ ਕਹਿਣਾ ਕਿ ਤੁਸੀਂ ਇੱਕ ਹੋਟਲ ਮਾਲਕ ਤੋਂ ਝੂਠਾ ਪਰਚਾ ਕਟਵਾਇਆ ਜੀ, ਉਹ ਨਸ਼ਿਆਂ ਖਿਲਾਫ ਖਬਰ ਲਾਉਂਦੇ ਸੀਗੇ।
ਕੋਈ ਨਹੀਂ, ਇੱਥੇ ਆ।